ਘਰੇ ਤਾਂ ਕੋਈ ਦਿਖਦਾ ਹੀ ਨਹੀਂ।
ਦਿਖਦਾ ਕਾਤੇ ਨਹੀਂ, ਘਰੇ ਹੀ ਆ ਪੁੱਤ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂਜੀ ਠੀਕ ਆ, ਤੁਸੀਂ ਠੀਕ ਹੋ?
ਹਾਂ ਅਸੀਂ ਵੀ ਠੀਕ ਆ। ਦੱਸਿਆ ਵੀ ਨਹੀਂ ਤੈਂ ਤਾਂ।
ਉਹ ਬਸ ਮੈਂ ਇੱਥੇ ਕੰਮ ਆਈ ਸੀਗੀ, ਮੈਂ ਕਿਹਾ ਭੈਣ ਕੋਲੀਏ ਜਾ ਕੇ ਮਿਲੇ ਆਉਣੀ ਆ।
ਦੱਸ ਫੋਨ ਕਰ ਦਿੰਦੀ, ਤਾਰੀ ਜਾ ਕੇ ਅੱਡੇ ਤੋਂ ਲੈ ਆਉਂਦਾ, ਤੁਰ ਕੇ ਆਈ ਹੋਏਂਗੀ। ਆ ਜਾ ਪੁੱਤ। ਲਵਪ੍ਰੀਤ ਲਵਪ੍ਰੀਤ।
ਕੀ ਹੋ ਰਿਹਾ ਹੁਣ?
ਆ ਦੇਖ ਤਾਂ ਕੌਣ ਆਇਆ।
ਕੌਣ ਆਇਆ? ਜੱਸੀ ਆਈ ਹੋਣੀ।
ਸਤਿ ਸ਼੍ਰੀ ਅਕਾਲ ਭੈਣੇ।
ਪ੍ਰੀਤ ਸਤਿ ਸ਼੍ਰੀ ਅਕਾਲ, ਕਿਵੇਂ ਆ?
ਵਧੀਆ, ਤੁਸੀਂ ਦੱਸੋ?
ਠੀਕ ਆ, ਵਧੀਆ ਹੈ। ਵਿਆਹ ਤੋਂ ਬਾਅਦ ਦੇਖ ਲੈ ਦਿਖਾਈ ਨੀ ਦਿੱਤੀ ਹੈਗੀ, ਅੰਦਰ ਵੜ ਕੇ ਬੈਠੀ ਆ ਨਾਲੇ ਹੋਰ।
ਅੰਦਰੇ ਵੜ ਕੇ ਬੈਠੇ ਹੋ ਹੈ? ਮੈਂ ਤਾਂ ਦਿਖਾਈ ਦੇਗੀ ਤੁਸੀਂ ਆਏ ਹੋ ਕਦੇ?
ਹੂੰ
ਨਾਲੇ ਪਿੰਡ ਆ ਕੇ ਕਿੰਨੀ ਵਾਰ ਮੁੜ ਵੀ ਗਏ, ਕਦੇ ਐ ਪੁੱਛੇ ਵੀ ਪ੍ਰੀਤ ਹੈਗੀ ਏ ਜਾਂ ਮਰ ਗਈ?
ਉਹ ਤੇਰੇ ਜੀਜੇ ਨੂੰ ਪੁੱਛ, ਜੇ ਕਿਤੇ ਲੈ ਕੇ ਜਾਊਗਾ ਫੇਰ ਹੀ ਹੈ। ਹੋਰ ਸੁਣਾ ਤੂੰ ਤੂੰ ਬਹੁਤ ਵਧੀਆ ਕੀਤਾ ਤੂੰ ਆ ਗਈ ਪ੍ਰੀਤ।
ਚੱਲ ਪੁੱਤ, ਮੈਂ ਪਾਣੀ ਲੈ ਕੇ ਆਉਣੀ ਆ ਤੁਹਾਡੇ ਵਾਸਤੇ, ਗੱਲਾਂ ਮਾਰੋ ਬੈਠ ਕੇ ਹਨਾ।
ਪਿੰਡ ਤਾਂ ਬੜੀ ਵਾਰ ਆਈ ਐ, ਕਦੇ ਮਾਸੀ ਕੋਲੇ ਵੀ ਆਈ ਐ ਆਪਦੀ ਕੋਲੇ?
ਕੀ ਕਰਾਂ ਅੜੀਏ, ਤੈਨੂੰ ਪਤਾ ਹੀ ਹੈ ਬਸ ਪਿੰਡ ਵੀ ਕੀ ਆਈ ਆ ਮੈਂ। ਬਸ ਅਰਸ਼ੂ ਦਾ ਹਾਲ ਚਾਲ ਫੋਨ ਤੇ ਪੁੱਛ ਲੈਣੀ ਆ, ਭਾਬੀ ਨਾਲ ਗੱਲਾਂ ਕਰ ਲੈਣੀ ਆ, ਪਿੰਡ ਵੀ ਇੰਨੇ ਗੇੜੇ ਵੱਜੇ ਨਹੀਂ।
ਆਹੋ, ਮੈਂ ਵੀ ਕੋਲੇ ਆਈ ਸੀ ਕੰਮ, ਮੈਂ ਕਿਹਾ ਆਉਣੇ ਤਾਂ ਨਹੀਂ ਆਉਣਾ, ਮੈਂ ਹੀ ਮਿਲ ਆਉਣੀ ਆ ਜਾ ਕੇ।
ਉਹ ਕੋਈ ਨਾ ਬਾਬਾ ਗੁਰੂ ਤੇਰਾ ਵੀ ਲਾਂਬਾ ਤਾਰਾਂਗੇ ਹਜੇ। ਵੈਸੇ ਤਾਂ ਤੂੰ ਮੇਰੇ ਤੋਂ ਛੋਟੀ ਐ, ਤੂੰ ਕਿਹੜਾ ਮੈਨੂੰ ਸੂਟ ਦੇਣਾ ਅੜੀਏ?
ਅੱਛਾ, ਜੇ ਮੈਂ ਛੋਟੀ ਆ ਇਹਦਾ ਮਤਲਬ ਐ ਨਹੀਂ ਵੀ ਛੋਟੇ ਕੁਛ ਦਿੰਦੇ ਨਹੀਂ ਹੁੰਦੇ। ਮੈਂ ਤਾਂ ਦਊਂਗੀ ਬਈ ਜਦੋਂ ਮੇਰੇ ਕੋਲ ਆਏਂਗੀ ਤੂੰ।
ਲੈ ਤੂੰ ਮੇਰੇ ਤੋਂ ਛੋਟੀ ਐ ਕਮਲੀਏ, ਤੇਰੇ ਤੋਂ ਸੂਟ ਫੜਦੀ ਮੈਂ ਸੋਹਣੀ ਥੋੜੀ ਲੱਗੂਗੀ। ਚੱਲ ਤੂੰ ਕੁਛ ਦੇਈ ਨਾ ਦੇਈ, ਬਸ ਅਸੀਂ ਬਹਾਨੇ ਨਾਲ ਇੱਕ ਵਾਰ ਆ ਜਾਈਏ ਤੇਰੇ ਕੋਲ, ਉਹੀ ਬਹੁਤ ਹੈ।
ਚੰਗਾ, ਹੋਰ ਸੁਣਾ, ਤੇਰੀ ਸੱਸ ਕਿਵੇਂ ਰਹਿੰਦੀ ਤੇਰੇ ਨਾਲ?
ਬਸ।
ਲੈ ਪੁੱਤ, ਨਾਲ ਤੂੰ ਐਂ ਦੱਸ, ਰੋਟੀ ਬਣਾਵਾਂ ਕਿ ਚਾਹ ਪੀਏਂਗੀ ਪਹਿਲਾਂ?
ਨਹੀਂ, ਰੋਟੀ ਤਾਂ ਨਹੀਂ ਖਾਣੀ, ਚਾਹ ਬਣਾ ਲਓ ਜੀ।
ਚੱਲ ਠੀਕ ਆ ਪੁੱਤ, ਮੈਂ ਬਣਾਉਣੀ।
ਦੂਜੇ ਸਾਹਮਣੇ ਤਾਂ ਇਹ ਐ ਸ਼ੋਅ ਕਰਦੀ ਐ ਵੀ ਮੈਂ ਤਾਂ ਆਪਦੀ ਨੂੰਹ ਦਾ ਬਹੁਤ ਕਰਦੀ ਆ। ਜਦੋਂ ਆਪਦੇ ਰਿਸ਼ਤੇਦਾਰ ਆਏ ਹੁੰਦੇ ਨੇ ਨਾ, ਉਦੋਂ ਤਾਂ ਮੈਨੂੰ ਅੱਗੇ ਰੱਖਦੀ ਐ ਇਹ, ਜਾਂ ਚਾਹ ਬਣਾ ਲਿਆ ਜਾਂ ਰੋਟੀ ਬਣਾ ਲਿਆ। ਹੁਣ ਪ੍ਰੀਤ ਤੇਰੇ ਸਾਹਮਣੇ ਮਾੜਾ ਜਿਹਾ ਦਿਖਾਵਾ ਕਰਨ ਲੱਗੀ ਐ, ਦੇਖ ਲੈ।
ਅੜੀਏ, ਦੇਖਣ ਨੂੰ ਤਾਂ ਭੋਲੀ ਲੱਗਦੀ ਹੈ ਵਿਚਾਰੀ।
ਸ਼ਕਲਾਂ ਤੋਂ ਨਹੀਂ ਨਾ ਜੱਜ ਕਰਨਾ ਚਾਹੀਦਾ ਬੰਦੇ ਨੂੰ। ਮੈਨੂੰ ਪਤਾ ਹੈ, ਜਿਹੜਾ ਕੱਟੇ ਸੋਈ ਜਾਣੇ ਬਈ। ਘਰ ਰਹਿੰਦਾ ਹੁੰਦਾ ਪਿੱਪਲ ਇੱਥੇ ਹੋਰ ਲਾ ਰੱਖਿਆ ਇੱਕ।
ਕੌਣ?
ਤਾਰੀ ਦਾ ਮਾਮਾ।
ਤਾਰੀ ਦਾ ਮਾਮਾ?
ਹੋਰ ਕੀ।
ਉਹੀ ਜਿਹੜਾ ਵਿਆਹ ਵੇਲੇ ਵੀ ਸੀ ਉਹਦੀ?
ਹਾਂ, ਉਹ ਇੱਥੇ ਹੀ ਰਹਿੰਦਾ ਪਰਮਾਨੈਂਟ ਏ।
ਕਿਉਂ, ਆਪਦੇ ਘਰੇ ਕਾਹਤੋਂ ਨਹੀਂ ਜਾਂਦਾ?
ਮੈਨੂੰ ਕੀ ਪਤਾ ਅੜੀਏ ਇਹਨਾਂ ਦਾ ਆਪਦੇ ਘਰ ਕਿਉਂ ਨਹੀਂ ਜਾਂਦੇ। ਇਹ ਤਾਂ ਬਸ ਇਹਨਾਂ ਨੇ ਐਂ ਕਹਿ ਰੱਖਿਆ ਆ। ਮੇਰੇ ਵਾਲੀ ਸੱਸ ਕਹਿ ਦਿੰਦੀ ਹੈ, ਜਦੋਂ ਮੇਰਾ ਵਿਆਹ ਹੋਇਆ ਸੀ ਮੈਂ ਮੇਰੇ ਭਾਈ ਨੇ ਛੋਟੀ ਜਿਹੀ ਨੂੰ ਇੱਥੇ ਲੈ ਆਈ ਸੀ ਕਿਉਂਕਿ ਮੇਰੇ ਮਾਪੇ ਮਰ ਗਏ ਸੀਗੇ। ਭਾਈ ਭਰਜਾਈ ਕਿਹੜਾ ਕਿਹਨੂੰ ਸਾਂਭਦੇ ਨੇ ਨਾ। ਮੈਂ ਇਹਨਾਂ ਨੂੰ ਇਹ ਆਈ ਵਾਰ ਇਹੀ ਐਗਜ਼ਾਮਪਲ ਦਿੰਨੀ ਹੁੰਨੀ ਆ। ਹੁਣ ਆਪਣਾ ਅਰਸ਼ੂ ਹੈ ਦੇਖ ਹੁਣ ਆਪਣੇ ਭਾਈ ਤੇ ਭਰਜਾਈ ਨਹੀਂ ਸਾਂਭਦੇ ਉਹਨੂੰ।
ਹੂੰ ਆਹੋ। ਨਾ ਮੇਰੀ ਗੱਲ ਸੁਣ। ਚੱਲ ਸਾਂਭਦੇ ਆ ਬਹੁਤ ਵਧੀਆ ਗੱਲ ਹੈ ਤੇਰੀ ਸੱਸ ਦੀ। ਪਰ ਉਹਨੂੰ ਜ਼ਮੀਨ ਵੀ ਤਾਂ ਆਉਂਦੀ ਹੋਊਗੀ। ਜ਼ਮੀਨ ਆਪਦਾ ਹਿੱਸਾ ਲੈ ਕੇ ਆਏ ਉਹ।
ਕਿੱਥੇ ਲੈ ਕੇ ਆਇਆ? ਇਹ ਗੱਲਾਂ ਤਾਂ ਮੈਨੂੰ ਅੱਧਾ ਪਿੰਡ ਅੱਧੇ ਪਿੰਡ ਨੇ ਕਹਿਤੀਆਂ ਵੀ ਆਪਦੀ ਜ਼ਮੀਨ ਵੀ ਮੰਗਵਾ ਲੈ। ਪਰ ਜੇ ਮੇਰੀ ਗੱਲ ਸੁਣਨਗੇ ਫੇਰ ਹੀ ਐ। ਇਹ ਤਾਂ ਹਰ ਵਾਰ ਕਹਿੰਦੇ ਨੇ ਤੂੰ ਤਾਂ ਜ਼ਮੀਨ ਦੀ ਭੁੱਖੀ ਐ ਤੂੰ ਤਾਂ ਜ਼ਮੀਨ ਦੀ ਭੁੱਖੀ ਐ। ਇਹਨੂੰ ਸੁੱਕੀਆਂ ਰੋਟੀਆਂ ਖਵਾਈ ਜਾਓ।
ਫਿਰ ਇਹ ਜੇ ਭਾਈ ਭਰਜਾਈ ਕੋਲੇ ਜ਼ਮੀਨ ਕਿਉਂ ਛੱਡੀ ਜਦੋਂ ਸਾਂਭਦੇ ਹੀ ਨਹੀਂ ਅਗਲੇ? ਠੋਕ ਕੇ ਲਓ ਜ਼ਮੀਨ ਬਈ ਆਪਦੀ।
ਮੈਂ ਤਾਂ ਇਹਨਾਂ ਨੂੰ ਬਹੁਤ ਸਮਝਾਇਆ ਹੈ ਵੀ ਮੈਂ ਕਿਹੜਾ ਆਪਦੇ ਨਾਂ ਕਰਾਉਣੀ ਹੈ ਜ਼ਮੀਨ। ਘੱਟੋ ਘੱਟ ਤੁਸੀਂ ਲੈ ਲਓ ਤੁਹਾਡੀ ਜ਼ਮੀਨ ਵੱਧ ਜੂਗੀ। ਉਹਨਾਂ ਨੂੰ ਵੀ ਤਾਂ ਪਤਾ ਲੱਗੇ ਹੈ ਜੇ ਬੰਦੇ ਨੂੰ ਤਾਂ ਸਭ ਕੁਝ ਖਾਣਾ ਚਾਹੀਦਾ।
ਨਾਲੇ ਕਹਿੰਦੇ ਹੁੰਦੇ ਨਾ ਜਦੋਂ ਅਗਲੇ ਦੇ ਨਾਮ ਜ਼ਮੀਨ ਆਉਂਦਾ ਜ਼ਮੀਨ ਆਉਂਦੀ ਹੋਵੇ ਤਾਂ ਹੱਸ ਕੇ ਹਰੇਕ ਰੋਟੀ ਦਿੰਦਾ ਹੁੰਦਾ।
ਹੂੰ। ਕੀ ਕਰਾਂ ਮੈਂ ਮੈਂ ਤਾਂ ਫਸ ਰਹੀ ਹਾਂ ਸੱਚੀ ਉਹੀ ਗੱਲ। ਲੋਕਾਂ ਦੀਆਂ ਰੋਟੀਆਂ ਪਕਾਉਣ ਜੋਗੀ ਰਹਿ ਗਈ ਮੈਂ ਤਾਂ ਪੜ੍ਹਾਈਆਂ ਪੜੂਈਆਂ ਸਾਰੀਆਂ ਰੁਲ ਗਈਆਂ।
ਇਹ ਤਾਂ ਬਈ ਗੱਲ ਗਲਤ ਹੈ ਦੇਖ ਐ ਤਾਂ ਫਰੀ 'ਚ ਕਿਸੇ ਨੂੰ ਰੋਟੀਆਂ ਵੀ ਨਹੀਂ ਖਵਾਈਆਂ ਜਾਂਦੀਆਂ ਉਹ ਵੀ ਗਾਹਾਂ ਦੀ ਗਾਹਾਂ।
ਦੇਖ ਲੈ ਪ੍ਰੀਤਾ ਪਹਿਲਾਂ ਤਾਂ ਇਹ ਮੈਨੂੰ ਕਿਹਾ ਕਰਦੇ ਤੂੰ ਮਾੜੀ ਐ ਹੁਣ ਤੂੰ ਵੀ ਮਾੜੀ ਹੋ ਗਈ। ਇਹੀ ਗੱਲ ਆ ਵੀ ਬੰਦਾ ਤਾਂ ਸੱਚ ਬੋਲਦਾ ਭਾਈ ਸੱਚ ਬੋਲਣ ਵਾਲਾ ਤਾਂ ਉਹੀ ਭੈੜਾ ਲੱਗਦਾ ਹੁੰਦਾ ਅਗਲੇ ਨੂੰ।
ਜੇ ਤੇਰੀ ਥਾਂ ਤੇ ਮੈਂ ਹੁੰਦੀ ਨਾ ਮੈਂ ਵੀ ਇੰਝ ਕਰਨਾ ਸੀ। ਮੈਂ ਤਾਂ ਕੋਈ ਨਹੀਂ ਮੁਫਤ 'ਚ ਰੋਟੀਆਂ ਖਵਾਉਂਦੀ ਕਿਸੇ ਨੂੰ।
ਚੱਲ ਪ੍ਰੀਤ ਮੈਨੂੰ ਐ ਹੋ ਜਾਂਦਾ ਰੋਟੀ ਦਾ ਤਾਂ ਪੁੰਨੇ ਹੁੰਦਾ ਅੜੀਏ ਕੀ ਕਰਾਂ ਮੈਂ। ਊਂ ਜ਼ਬਾਨ ਤਾਂ ਮੇਰੀ ਵੀ ਨਹੀਂ ਖੜਦੀ ਕੁਛ ਨਾ ਕੁਛ ਮੈਂ ਬੋਲ ਹੀ ਦਿੰਨੀ ਆ ਆ ਕਿਤੇ ਆਪ ਵੀ ਨਾ ਬਾਹਰ ਆ ਜੇ ਅੰਦਰ ਹੀ ਘੁਸੜਿਆ ਬੈਠਾ ਹੈ। ਅੱਛਾ ਇਹਨੂੰ ਇਹ ਨਹੀਂ ਪਤਾ ਲੱਗਿਆ ਵੀ ਮੇਰੀ ਇਹਦੀ ਭੈਣ ਆਈ ਬੈਠੀ ਹੈ ਮਾਸੀ ਦੀ ਕੁੜੀ।
ਕੀ ਪਤਾ ਹੈ। ਮੈਂ ਤਾਂ ਤਾਂ ਨਹੀਂ ਫੋਨ ਕਰਿਆ ਮੈਂ ਕਿਹਾ ਚੱਲ ਕੀ ਪਤਾ ਘਰੇ ਹੋਊਗਾ ਜਾਂ ਨਹੀਂ ਹੋਊਗਾ।
ਚਲ ਵਧੀਆ ਤੂੰ ਫੋਨ ਕਰਿਆ ਨਹੀਂ ਹੈਗਾ ਇਹ ਨਹੀਂ ਪਤਾ ਮਾਂ ਪੁੱਤ ਕਿਸੇ ਪਾਸੇ ਟਾਲੇ ਜਾਂਦੇ ਜਾਣ ਕੇ। ਹੁਣ ਮੇਰੀ ਸੱਸ ਦਾ ਤੈਨੂੰ ਸੂਟ ਦੇਣ ਦਾ ਹੱਕ ਹੈ ਦੇਖ। ਇਹਨੂੰ ਤਾਂ ਸੂਟ ਦੀ ਦੇਣ ਦੀ ਮਾਰੀ ਲੁਕ ਜਾਂਦੀ ਮਨ ਕਰੇ ਕਿਸੇ ਪਾਸੇ।
ਚੱਲ ਅੜੀਏ ਮੈਂ ਤਾਂ ਤੈਨੂੰ ਮਿਲਣ ਆਈ ਆ ਅਗਲੀ ਦੇਵੇ ਚਾਹੇ ਨਾ ਦੇਵੇ ਕੀ ਕਰਾਉਣਾ ਮੈਂ।
ਦਿੰਦੀ ਤਾਂ ਕਿਵੇਂ ਨਹੀਂ ਹੈਗੀ ਆਪ ਮੈਨੂੰ ਕਿਵੇਂ ਆਰਡਰ ਲਾ ਦਿੰਦੀ ਹੈ। ਜਦੋਂ ਇਹਦਾ ਕੋਈ ਆਪਦਾ ਰਿਸ਼ਤੇਦਾਰ ਆ ਜੇ ਨਾ ਮੈਂ ਆਪਦੀ ਪੇਟੀ ਖੋਲ ਕੇ ਫੇਰ ਸੂਟ ਦਿੰਨੀ ਆ। ਅੱਛਾ ਮੇਰੇ ਰਿਸ਼ਤੇਦਾਰਾਂ ਵਾਰੀ ਇਹ ਆਪਦੀ ਪੇਟੀ ਨਹੀਂ ਖੋਲਦੀ ਹੈ।
ਗੱਲ ਤਾਂ ਤੇਰੀ ਸਹੀ ਹੈ ਲਵਪ੍ਰੀਤ ਪਰ ਮੈਂ ਤਾਂ ਐਂ ਕਹਿੰਨੀ ਆ ਵੀ ਕਾਹਨੂੰ ਲੜਾਈ ਪਾਉਣੀ ਆ? ਅਗਲੀ ਕਹੂਗੀ ਪਹਿਲੀ ਵਾਰੀ ਆਈ ਸੀ ਲੜਾਈ ਪਵਾ ਕੇ ਚਲ ਗਈ।
ਉਹ ਲੜਾਈ ਪਾਉਣ ਨੂੰ ਆਪਾਂ ਕਿਹੜਾ ਉਹਦੇ ਨਾਲ ਲੜਨਾ ਹੈ? ਹੁਣ ਸੱਚੀ ਗੱਲ ਤਾਂ ਕਹਿਣੀ ਹੀ ਪੈਂਦੀ ਹੁੰਦੀ ਹੈ।
ਲੈ ਸਾਲੀ ਸਾਹਿਬ ਆ ਰਹੀ ਹੈ।
ਆਹੋ ਹੁਣ ਸਾਲੀ ਸਾਹਿਬਾ ਦਿੱਗੀ ਘੰਟਾ ਹੋ ਗਿਆ ਮੈਨੂੰ ਆਈ ਨੂੰ।
ਸਤਿ ਸ਼੍ਰੀ ਅਕਾਲ ਭਾਈ ਪ੍ਰੀਤ ਕੌਰ ਜੀ।
ਸਤਿ ਸ਼੍ਰੀ ਅਕਾਲ ਬਈ ਕਿਵੇਂ ਹੋ?
ਠੀਕ ਠਾਕ ਤੂੰ ਦੱਸ ਕਿਵੇਂ ਆ?
ਠੀਕ ਆ ਮੈਂ ਤਾਂ।
ਅੱਜ ਕਿਵੇਂ ਘਰ ਦੀ ਗਿਆ ਸਾਡਾ?
ਤੁਹਾਨੂੰ ਤਾਂ ਮੈਂ ਕਿਹਾ ਨਹੀਂ ਦਿਖਦਾ ਮੈਂ ਹੀ ਗੇੜਾ ਮਾਰਿਆ ਮਾਂ ਸਤਿ ਸ਼੍ਰੀ ਅਕਾਲ ਮਾਮਾ ਜੀ।
ਲੈ ਮਾਮਾ ਵੀ ਆ ਗਿਆ। ਆਏ ਹਾਏ, ਆ ਜਾ ਮਾਮਾ। ਚੱਲ ਕੁਛ ਵੀ ਹੈ ਚਾਹੇ ਸਾਡਾ ਘਰ ਤੈਨੂੰ ਦਿਖਿਆ ਚਾਹੇ ਸਾਨੂੰ ਤੇਰਾ।
ਹੋਰ ਠੀਕ ਹੋ
ਗੱਲ ਤਾਂ ਮਿਲਣ ਦੀ ਹੈ ਨਾ ਤੂੰ ਆ ਗਈ ਇੰਨਾ ਹੀ ਬਹੁਤਾ।
ਲੈ ਹੱਕ ਆਪਣਾ ਬਣਦਾ ਸੀ ਵਿਆਹ ਕਰਾ ਕੇ ਅਗਲੀ ਕੋਲੇ ਦੇ ਸਹੁਰੇ ਜਾਣ ਦਾ।
ਆਹੋ ਤੇਰੇ ਖਾਤਰ ਪੈਂਟ ਸ਼ਰਟ ਤੇਰੇ ਖਾਤਰ ਸੂਟ ਵੀ ਲਈ ਬੈਠੀ ਆ ਮੈਂ ਤਾਂ ਵੀ ਕਦੋਂ ਆਉਣਗੇ ਤੇ ਦਊਂਗੀ। ਊਂ ਤਾਂ ਛੋਟੇ ਦਿੰਦੇ ਨਹੀਂ ਹੁੰਦੇ।
ਓਹੋ ਪੈਂਟ ਸ਼ਰਟ ਕਾਹਨੂੰ ਦੇਣੀ ਹੈ ਬੰਦੇ ਨੂੰ ਤਾਂ ਖੇਸੇ ਚੱਲ ਜਾਂਦੇ ਨੇ।
ਹੋਰ ਤੈਨੂੰ ਸੂਟ ਲਿਆ ਦੇ ਅੱਛਾ ਸਾਨੂੰ ਖੇਸਾਂ ਨਾ ਸਾਰ ਦੋ ਹੈ।
ਤੇ ਹੋਰ ਫਿਰ ਵਧੀਆ ਉੱਪਰ ਲੈ ਕੇ ਸਾਰਾ ਸਿਆਲ ਕੰਮ ਆਉਣਗੇ ਬਹਿ ਜਾ ਕਰਿਓ।
ਚਲੋ ਚੰਗੀ ਗੱਲ ਹੈ ਭਾਈ ਅਸਲ 'ਚ ਤੁਹਾਡੀ ਗਿਠਮਿਠ ਹੋ ਗਈ। ਹਾਂ।
ਹੋਰ ਮਾਮਾ ਜੀ ਘਰੇ ਠੀਕ ਠਾਕ ਹੈ ਸਾਰੇ? ਤੇ ਨਾਲ ਕਦੋਂ ਆਏ ਸੀ ਤੁਸੀਂ?
ਲੈ ਆਉਣ ਨੂੰ ਦੱਸ ਉਹ ਮਾਮਾ ਤਾਂ ਉਰੀ ਰਹਿੰਦਾ ਸਾਡੇ ਕੋਲੇ ਮਾਮੇ ਨੇ ਕਿੱਧਰ ਜਾਣਾ ਹੈ?
ਪੂਰੀ ਰਹਿੰਦਾ? ਅਹ ਮੈਂ ਤਾਂ ਸੁਣਿਆ ਸੀ ਮਾਮੇ ਦੇ ਅਹ, ਭਾਈ ਤੇ ਭਰਜਾਈ ਵੀ ਹੈਗੇ ਨੇ। ਫਿਰ ਉਹ
ਉਹ ਹੈ
ਹੈਗੇ ਆ ਨਾ ਹੋਇਆ ਵਰਗੀ ਆ ਪੁੱਤ। ਤੂੰ ਦੱਸ ਚੱਲ ਆਪਦਾ ਪਰਿਵਾਰ ਦੱਸ ਠੀਕ ਠਾਕ ਆ
ਹੋਰ ਛੱਡ ਗੱਲਾਂ ਤਾਂ।
ਹਾਂਜੀ ਅਹ ਮੇਰਾ ਤਾਂ ਪਰਿਵਾਰ ਠੀਕ ਹੈ।
ਚਲੋ ਹੁਣ ਐਂ ਦੱਸ ਕੀ ਖਾਏਂਗੀ ਕੀ ਲੈ ਕੇ ਆਈਏ ਤੇਰੇ ਵਾਸਤੇ ਖਾਣ ਪੀਣ ਨੂੰ?
ਕੁਛ ਨਹੀਂ ਖਾਣਾ ਪੀਣਾ ਮੈਂ ਤਾਂ।
ਲੈ ਕਹਿੰਦੀ ਕੁਛ ਨਹੀਂ ਖਾਣਾ ਪੀਣਾ। ਚੱਲ ਗੱਲਾਂ ਹੀ ਖਾਏਂਗੀ ਤੂੰ ਤਾਂ ਗੱਲਾਂ ਕਰ ਕਰਕੇ ਰੱਜੇਂਗੀ ਹੈ।
ਮਾਮੇ ਦੇ ਪਰਿਵਾਰ ਚ ਤਾਂ ਐ ਹੈ ਜਿਵੇਂ ਆਪਣੇ ਆ ਦੇਖ ਆਪਣਾ ਅਰਸ਼ੂ ਹੈਗਾ ਆਪਣੇ ਭਾਈ ਭਰਜਾਈ ਸਾਂਭਦੇ ਨੇ ਉਹਨੂੰ।
ਅੱਛਾ।
ਪਰ ਇੱਧਰ ਪਤਾ ਨਹੀਂ ਕੀ ਸਿਸਟਮ ਹੈਗਾ ਭਾਈ ਪਤਾ ਨਹੀਂ ਸਾਂਭਦੇ ਨਹੀਂ ਪਤਾ ਨਹੀਂ ਕੀ ਗੱਲ ਹੈ ਉਹੀ ਗੱਲ ਸਾਰੇ ਇੱਕੋ ਜਿਹੇ ਨਹੀਂ ਨਾ ਹੁੰਦੇ ਪ੍ਰੀਤ ਕੋਈ ਸਿਆਣਾ ਵੀ ਹੁੰਦਾ ਹੈ ਨਾ।
ਹੋਰ।
ਉਹ ਕੋਈ ਦੇਖੋ ਉਹ ਵੀ ਹੁੰਦਾ ਚੱਲ ਅਕਲ ਨਹੀਂ ਹੁੰਦੀ ਕਈਆਂ ਨੂੰ ਵੱਡਿਆਂ ਦੀ ਇੱਜ਼ਤ ਕਿਵੇਂ ਕਰਨੀ ਹੈ?
ਫਿਰ ਤਾਂ ਬਾਲੀ ਮਾੜੀ ਗੱਲ ਹੈ ਹਨਾ
ਓਏ ਉਹੀ ਗੱਲ ਕਰਦੇ ਆ ਚੱਲ ਹੈ ਨਹੀਂ ਚੱਜ ਦੇ ਉਹ ਤਾਂ। ਚੱਲ ਐਵੇਂ ਕਾਹਨੂੰ ਪੁਰਾਣੀਆਂ ਗੱਲਾਂ ਛੇੜੀਆਂ ਨੇ ਇਹ ਮਾਮਾ ਤਾਂ ਸਾਡੇ ਲਈ ਵੀ ਰਹਿੰਦਾ ਬਹੁਤ ਟਾਈਮ ਦਾ ਵਿਆਹ ਤੋਂ ਪਹਿਲਾਂ ਦਾ ਰਹਿੰਦਾ ਇਹ ਤਾਂ ਤੈਨੂੰ ਨਹੀਂ ਪਤਾ ਦੀ
ਹੋਰ ਇਹ ਤਾਂ ਵਿਚਾਰਾ ਸਾਰੀ ਜ਼ਮੀਨ ਵੀ ਉਹਨਾਂ ਨੂੰ ਦੇਈ ਬੈਠਾ ਆਪਦੀ ਫਿਰ ਵੀ ਚੱਲ ਉਹਨਾਂ ਬਾਰੇ ਸੋਚਦਾ ਇਹ ਤਾਂ।
ਨਹੀਂ ਮੈਂ ਵੀ ਮੈਂ ਵੀ ਕਹਿੰਦੀ ਸੀ ਜੇ ਚੱਲ ਭਾ ਭਾਈ ਤੇ ਭਰਜਾਈ ਨਹੀਂ ਚੱਜਦੇ ਫਿਰ ਜ਼ਮੀਨ ਤਾਂ ਆਉਂਦੀ ਹੋਊਗੀ ਉਹ ਤਾਂ ਆਪਦਾ ਹਿੱਸਾ ਲੈਣਾ ਚਾਹੀਦਾ ਇਹਨਾਂ ਨੂੰ। ਫਿਰ ਉਹ ਉਹਨਾਂ ਨੂੰ ਕਾਹਤੋਂ ਦਿੱਤੀ ਮੁਫਤ 'ਚ ਬਈ ਜੋ ਸਾਂਭਦੇ ਨਹੀਂ ਅਗਲੇ?
ਉਹ ਨਹੀਂ ਨਹੀਂ ਦਿੱਤੀ ਪ੍ਰੀਤ ਸਾਰਾ ਕੁਛ ਹੀ ਮਾਮੇ ਲਵੇ ਹੈ। ਜ਼ਮੀਨ ਨਾ ਤਾਂ ਮਾਮੇ ਦੀ ਹੈ ਚੱਲ ਬਾਉਂਦੇ ਬੀਜਦੇ ਉਹ ਨੇ ਕਰੀ ਜਾਣ ਦੇ ਮਾਮੇ ਨੇ ਕਰਨਾ ਠੇਕਾ ਦੇ ਦਿੰਦੇ ਆ ਅਗਲੇ। ਹੋਰ ਕੀ ਚਾਹੀਦਾ? ਜੇ ਆਪਾਂ ਉਹਨਾਂ ਨੂੰ ਨਹੀਂ ਮੰਨ ਲਾ ਕਿਸੇ ਹੋਰ ਨੂੰ ਠੇਕੇ ਤੇ ਦਿੰਨੇ ਆ ਅਗਲਾ ਵੀ ਪੈਸੇ ਦੂ ਉਹ ਦੇ ਦਿੰਦੇ ਨੇ ਗੱਲ ਤਾਂ ਇੱਕ ਹੀ ਹੈ।
ਨਾ ਨਾ ਬਈ ਕਿਤੇ ਜ਼ਮੀਨ ਆਪਦੇ ਨਾਮ ਹੋਵੇ ਤੇ ਕਿਤੇ ਕੋਈ ਹੋਰ ਵਾਹੁੰਦਾ ਹੋਵੇ। ਜਿਵੇਂ ਜਿਹੜੇ ਹਿਸਾਬ ਨਾਲ ਤੁਸੀਂ ਸਾਂਭਦੇ ਹੋ ਨਾ ਇਹਨੂੰ ਜ਼ਮੀਨ ਤਾਂ ਤੁਹਾਡੇ ਨਾਮ ਹੋਣੀ ਚਾਹੀਦੀ ਆ।
ਲੈ ਹੈ ਦੇਖ ਕਮਲੀ ਮੇਰੇ ਨਾਲ ਭਲਾ ਦੀ ਕਿਉਂ ਚਾਹੀਦੀ ਹੈ ਜ਼ਮੀਨ? ਓਏ ਮਾਮੇ ਦੀ ਜ਼ਮੀਨ ਮਾਮੇ ਦੇ ਨਾਂ ਹੀ ਚਾਹੀਦੀ ਹੈ। ਹੁਣ ਸਾਰੀ ਉਮਰ ਇਹਨੇ ਰੋਟੀ ਖਾਣੀ ਹੈ ਕਾਹਦੇ ਸਿਰ ਤੇ ਖਾਊ? ਇਹਨੂੰ ਠੇਕਾ ਆ ਜਾਂਦਾ ਚਾਰ ਪੈਸੇ ਜੋੜ ਕੇ ਰੱਖ ਲੂਗਾ। ਚੱਲ ਕੱਲ ਘਲਾਉਣ ਨੂੰ ਇਹਨੂੰ ਪੈਸੇ ਦੀ ਲੋੜ ਪੈ ਜਾਂਦੀ ਹੈ ਕਿਤੇ। ਨਾਲੇ ਮੈਂ ਜ਼ਮੀਨ ਤੋਂ ਕੀ ਕਰਾਉਣਾ? ਮੇਰੇ ਲਈ ਆਪਦੀ ਹੈਗੀ ਹੈ ਜਿਹੜੀ ਉਹੀ ਬਹੁਤ ਆ।
ਲੈ ਕਰਾਉਣਾ ਕਿਉਂ ਨਹੀਂ ਬਈ ਕੁਛ? ਜਿਵੇਂ ਹੁਣ ਉਹਨੂੰ ਸਾਂਭੀ ਜਾਂਦੇ ਹੋ ਅੱਗੇ ਅੱਗੇ ਉਹਨੇ ਬੁੜਾ ਵੀ ਹੋਣਾ ਹੈ। ਤੈਨੂੰ ਪਤਾ ਬੁੜੇ ਬੰਦੇ ਦੀਆਂ ਲੋੜਾਂ ਵੀ ਵੱਧਦੀਆਂ ਨੇ। ਤੇ ਤੁਹਾਨੂੰ ਤਾਂ ਲੋੜ ਹੈ ਉਹਦੀ ਜ਼ਮੀਨ ਦੀ।
ਬਈ ਕਿਉਂ ਕਮਲੀਆਂ ਗੱਲਾਂ ਕਰੀ ਜਾਂਦੀਆਂ? ਨਾਲੇ ਮੈਨੂੰ ਲੱਗਦਾ ਵੀ ਲਵਪ੍ਰੀਤ ਨੇ ਲਾਤੀਆਂ ਉਂਗਲਾਂ।
ਲੈ ਲਾਪੀ ਨੇ ਕੀ ਉਂਗਲਾਂ ਲਾਤੀਆਂ? ਹੁਣ ਲਾਪੀ ਦੇ ਵੀ ਤਾਂ ਭੈਣ ਤੇ ਭਰਜਾਈ ਹੈਗੇ ਨੇ ਇੰਨਾ ਕੁ ਤਾਂ ਮੈਨੂੰ ਅਕਲ ਹੈਗੀ ਆ।
ਨਾਲੇ ਮੈਨੂੰ ਉਂਗਲਾਂ ਲਾਉਣ ਦੀ ਕੀ ਲੋੜ ਹੈ? ਇਹ ਤਾਂ ਬੋਲੇ ਤੋਂ ਬੋਲੇ ਨੂੰ ਦਿਖਦਾ ਹੈ ਵੀ ਜ਼ਮੀਨ ਤਾਂ ਉਸੇ ਕੋਲੇ ਹੁੰਦੀ ਜਿਹੜੀ ਰੋਟੀ ਦਿੰਦਾ ਹੈ। ਮੈਂ ਤਾਂ ਫਿਰ ਵੀ ਨਹੀਂ ਕਦੇ ਤੁਹਾਡੇ ਤੋਂ ਮੰਗੀ ਜ਼ਮੀਨ। ਆ ਕਿ ਉਂਗਲ ਲਾਤੀ? ਮੈਂ ਹੁਣ ਸਾਰਾ ਅੱਛਾ ਹੀ ਉਂਗਲਾਂ ਲਾ ਲਾਈਆਂ ਨੇ ਇਹਨੂੰ ਹੈ ਹਾਲ ਚਾਲ ਇਹ ਤੋਂ ਪੁੱਛਿਆ ਨਹੀਂ ਮੈਂ।
ਉਹ ਚੱਲ ਚੰਗਾ ਛੱਡੋ।
ਦੇਖ ਲੈ ਪ੍ਰੀਤ ਇਹੀ ਜਿਹੀਆਂ ਗੱਲਾਂ ਕਰਦੇ ਨੇ ਬਈ ਇਹ ਤਾਂ ਲੜਨ ਵਾਲੀਆਂ
ਬਈ ਇੰਨੀ ਕੁ ਤਾਂ ਮੈਨੂੰ ਵੀ ਅਕਲ ਹੈਗੀ ਆ। ਨਾਲ ਜਿਹੜਾ ਵਰਤਦਾ ਹੁੰਦਾ ਨਾ ਉਹਦੇ ਖਾਤਰ ਤਾਂ ਬੰਦਾ ਜਾਨ ਵੀ ਦੇ ਸਕਦਾ। ਮੁਫਤ 'ਚ ਤੁਸੀਂ ਜ਼ਮੀਨ ਦੇ ਹੀ ਬੈਠੇ ਹੋ।
ਮੈਂ ਤਾਂ ਕਹੀ ਜਾਂਦਾ ਪੁੱਤ ਵੀ ਨਾ ਲਵਾ ਲਓ ਭਾਈ ਨਾ ਲਵਾ ਲਓ ਇਹੀ ਨਹੀਂ ਮੰਨਦੇ ਫਿਰ ਹੁਣ ਮੇਰੇ ਕੀ ਸਾਰੇ ਆ।
ਨਾਲੇ ਮੈਂ ਕਿਹੜਾ ਐ ਕਹਿੰਦੀ ਆ ਵੀ ਮੇਰੇ ਨਾਲ ਲਵਾ ਦੋ। ਮੈਂ ਤਾਂ ਕਦੇ ਪ੍ਰੀਤ ਇਹਨਾਂ ਨੂੰ ਐ ਵੀ ਨਹੀਂ ਕਿਹਾ ਬਈ ਮੇਰੇ ਨਾਲ ਲਵਾ ਦੋ। ਮੈਂ ਤਾਂ ਇਹੀ ਗੱਲ ਕਹਿੰਦੀ ਹੁੰਦੀ ਵੀ ਚੱਲ ਮਾਮੇ ਦੇ ਨਾਲ ਰਹੂਗੀ ਵਧੀਆ ਗੱਲ ਐ। ਆਪਦਾ ਮੌਜ ਨਾਲ ਚਿੱਟੇ ਪਾ ਕੇ ਘੁੰਮਿਆ ਕਰੂਗਾ। ਉਰੇ ਕੱਪੜੇ ਕਣੀਓ ਵੀ ਤਰਸਦਾ ਹੈ।
ਨਾਲੇ ਜੇ ਉਹਨਾਂ ਦੇ ਨਾਮ ਹੋਊਗੀ ਨਾ ਉਹਨੂੰ ਰੋਟੀ ਵੀ ਹੱਸ ਕੇ ਮਿਲੂਗੀ।
ਹੁਣ ਵੀ ਮੇਰੇ ਨਾਲ ਹੀ ਆ ਪੁੱਤ ਜ਼ਮੀਨ ਤਾਂ।
ਗੱਲ ਤਾਂ ਇਹ ਹੈ ਜੀ ਤੁਹਾਡੀ ਤਾਂ ਨਾਮ ਕੱਲੀ ਨਾਮ ਦੀ ਹੈ ਬੌਂਦੇ ਤਾਂ ਉਹ ਨਹੀਂ।
ਉਹ ਫਿਰ ਹੁਣ ਪ੍ਰੀਤ ਚਾ ਜ਼ਮੀਨ ਤਾਂ ਚੱਕ ਕੇ ਵੀ ਨਹੀਂ ਲਿਆ ਸਕਦੇ, ਵੇਚ ਕੇ ਆਉਣੀ ਪਊ ਉੱਥੇ।
ਫਿਰ ਵੇਚ ਕੇ ਉਰੇ ਲੈ ਲਓ, ਜਦੋਂ ਇਹਨਾਂ ਨੇ ਉੱਥੇ ਜਾਣਾ ਹੀ ਨਹੀਂ ਬਈ।
ਉਹ ਚੱਲ ਆਇਆ ਟੁੱਟਿਆ ਨਹੀਂ ਜਾਂਦਾ ਹੁੰਦਾ ਟੱਬਰ ਨਾਲੋਂ, ਕੋਈ ਨਾ ਉਹ ਤਾਂ ਜਿਹੇ ਜਿਹੇ ਨਿਕਲ ਗਏ ਨਿਕਲ ਗਏ।
ਤਾਰੀ ਗੱਲ ਤਾਂ ਕੁੜੀ ਦੀ ਗੱਲ ਤਾਂ ਕੁੜੀ ਦੀ ਵੀ ਸਹੀ ਹੈ, ਨਾਲੇ ਉਹਨਾਂ ਦੀਆਂ ਅੱਖਾਂ ਖੁੱਲਣ।
ਆਪਦਾ ਪਿੰਡ ਤਾਂ ਆਪਦਾ ਪਿੰਡ ਹੀ ਹੁੰਦਾ ਮਾਮਾ। ਲੈ
ਹਾਂ ਉਹੀ ਤਾਂ ਮੈਂ ਕਹਿੰਨੀ ਆ। ਇਹੋ ਜਿਹੇ ਬੰਦੇ ਨੂੰ ਫਿਰ ਸਜ਼ਾ ਕੌਣ ਦੇਊਗਾ?
ਯਾਰ ਮਾਮਾ
ਜੇ ਹੀ ਸੋਚੀ ਗਏ ਤੁਸੀਂ, ਉਹਨਾਂ ਨੂੰ ਤਾਂ ਨਜ਼ਾਰੇ ਨੇ। ਅਕੇ ਸੱਪ ਵੀ ਮਰ ਗਿਆ ਤੇ ਲਾਠੀ ਵੀ ਨਹੀਂ ਟੁੱਟੀ ਹੈਗੀ।
ਹੱਥ ਨੂੰ ਹੱਥ ਹੁੰਦਾ ਬਈ, ਕਹਿੰਦੇ ਹੁੰਦੇ ਆ, ਜਿਹੇ ਜਿਹਾ ਬੰਦਾ ਕਰਦਾ ਆਪ ਵੀ ਉਹਦੇ ਨਾਲ ਉਹੀ ਜਿਹੀ ਕਰਨੀ ਚਾਹੀਦੀ ਆ।
ਹਾਂ
ਜਦੋਂ ਆਹ ਲੱਲੇ ਪੋਚੇ ਕਰਦੇ ਹੋ, ਅਗਲਾ ਕਹਿੰਦਾ ਵੀ ਡਰਦਾ ਹੈ ਤਾਂ ਸਾਡੇ ਤੋਂ ਲੈ।
ਉਹ ਚੱਲ ਕੋਈ ਨਹੀਂ ਪ੍ਰੀਤ, ਫਿਰ ਜਿੱਦੇ ਲੋੜ ਪਈ ਉੱਦੇ ਵੇਚ ਵੱਟ ਕੇ ਉਰੇ ਲੈ ਲਾਂਗੇ ਕੋਈ ਬਾਣ। ਨਾਲੇ ਮੇਰੀ ਗੱਲ ਸੁਣ, ਜਿੰਨਾ ਟਾਈਮ ਅਗਲਾ ਠੇਕਾ ਸਹੀ ਦਿੰਦਾ ਉਨਾ ਟਾਈਮ ਤਾਂ ਆਪਾਂ ਵੀ ਨਹੀਂ ਅੜਦੇ ਸੋਹਣੇ ਲੱਗਦੇ। ਹਾਂ ਜਿੱਦੇ ਕਿਣਮਿਣ ਜੀ ਕਰਨ ਲੱਗ ਗਏ ਭਈ ਜਾਂ ਠੇਕਾ ਲੇਟ ਕਰਨ ਲੱਗ ਗਏ, ਉੱਦੇ ਆਪਾਂ ਮਾਮਾ ਵੇਚ ਆਵਾਂਗੇ, ਹੋਰ ਤਾਂ ਕੁਛ ਹੈ ਹੀ ਨਹੀਂ। ਜਿੰਨਾ ਟਾਈਮ ਅਗਲੇ ਠੀਕ ਨੇ ਆਪਾਂ ਠੀਕ ਰਹੋ।
ਲੈ ਬਈ, ਜ਼ਮੀਨ ਆਸਮਾਨ ਦਾ ਫਰਕ ਹੈ। ਕਿਤੇ ਤੁਸੀਂ ਠੇਕੇ ਤੇ ਦੋ, ਠੇਕੇ ਦੇ ਪੈਸੇ ਆਉਣ, ਕਿਤੇ ਤੁਸੀਂ ਆਪ ਬੀਜੋ ਤੇ ਸਾਰੀ ਤੁਹਾਡੇ ਕੋਲ ਫਸਲ ਵੀ ਆਵੇ ਤੇ ਪੈਸੇ ਵੀ ਆਉਣ।
ਬਈ ਫਿਰ ਉਹ ਤਾਂ ਆਪ ਹੀ ਨਹੀਂ ਕਰਦੇ ਹੁਣ ਹੁਣ ਉੱਥੇ ਜਾ ਕੇ
ਪ੍ਰੀਤ ਕੀ ਫਾਇਦਾ ਅੜੀਏ, ਕਿਉਂ ਇਹਨਾਂ ਨਾਲ ਜਰਾਹੀ ਕਰੀ ਜਾਨੀ ਐ ਤੂੰ? ਆਪਦੀ ਕੋਈ ਗੱਲਬਾਤ ਸੁਣਾ, ਮਸਾਂ ਤਾਂ ਤੂੰ ਆਈ ਐ।
ਮੈਂ ਤਾਂ ਸਮਝਾ ਕੇ ਦੇਖਦੀ ਸੀ, ਮੈਂ ਕਿਹਾ ਕਿਤੇ ਮੇਰੀ ਗੱਲ ਇਹ ਬੁੱਥ 'ਚ ਵੜ ਜੇ।
ਉਹ ਬਈ ਫਿਰ ਤੂੰ ਆਪ ਸਿਆਣੀ ਆ, ਹੁਣ ਜੇ ਅਸੀਂ ਨੇ ਆਪ ਬੀਜਣੀ ਹੋਵੇ ਉੱਥੇ ਜਾ ਕੇ ਵੀ ਬੀਜ ਵੱਟ ਸਕਦੇ ਆ। ਗੱਲ ਕਰ ਤਾਂ ਆਉਣ ਜਾਣ ਦੀ ਐ, ਵੀ ਏਡੀ ਦੂਰ ਕੌਣ ਕਰੇ।
ਚਲੋ ਬਾਕੀ ਉਹ ਤਾਂ ਤੁਹਾਡੀ ਮਰਜ਼ੀ ਹੈਗੀ, ਕਰੋ ਚਾਹੇ ਨਾ ਕਰੋ। ਮੈਂ ਤਾਂ ਤੁਹਾਨੂੰ ਦੱਸਣਾ ਸੀ ਵੀ ਬਾਈ ਮੁਫਤ 'ਚ ਬੰਦਾ ਦੋ ਦਿਨ ਰੋਟੀਆਂ ਖਵਾ ਸਕਦਾ, ਸਾਰੀ ਉਮਰ ਨਹੀਂ ਖਵਾ ਸਕਦਾ ਹੁੰਦਾ। ਇਹ ਤੁਸੀਂ ਆਪ ਸਿਆਣੇ ਹੋ।
ਬਾਈ ਬਿੱਲੀ ਦੇ ਗੱਲ 'ਚ ਟੱਲੀ ਫਿਰ ਕੌਣ ਬੰਨੇ? ਗੱਲ ਤਾਂ ਇਹ ਹੈ ਵੀ ਇਹ ਦੋਏ ਜਣੇ ਤਾਂ ਉਹਨਾਂ ਤੋਂ ਡਰਦੇ ਨੇ, ਪਾਣੀ ਭਰਦੇ ਨੇ, ਤਾਂ ਹੀ ਨਹੀਂ ਕੁਝ ਬੋਲਦੇ ਹੈਗੇ ਉਹਨਾਂ ਸਾਹਮਣੇ। ਨਹੀਂ ਉਹਨਾਂ ਦੀ ਕੀ ਮਜਾਲ ਹੈ ਵੀ ਜ਼ਮੀਨ ਉਹ ਬਾਹ ਵੀ ਜਾਣ।
ਉਹ ਚੱਲ ਛੱਡ ਵੀ ਦੋ ਇਹ ਗੱਲਾਂ ਹੁਣ, ਕੋਈ ਨਹੀਂ ਦੇਖਾਂਗੇ ਜਿਹੜਾ ਕੁਝ ਬਣੂਗਾ। ਅਹ ਤੂੰ ਐ ਕਰ ਲੈ, ਆਪਣੀ ਚਾਹ ਬਣਾ, ਮੈਂ ਸਮੋਸੇ ਫੜ ਕੇ ਲਿਆਉਣਾ। ਸਮੋਸੇ ਤਾਂ ਖਾਏਂਗੀ?
ਗਈ ਹੋਈ ਹੈ ਮਾਂ ਚਾਹ ਬਣਾਉਣ। ਨਾਲੇ ਇਹ ਤੁਸੀਂ ਸਮੋਸਿਆਂ ਦੀ ਗੱਲ ਕਰਦੇ ਹੋ, ਇਹ ਤਾਂ ਸਮੋਸਿਆਂ ਦੇ ਮਾਪਿਆਂ ਨਾਲ ਛੱਡੇ, ਇਹ ਤਾਂ ਤਿੰਨ ਤਿੰਨ ਚਾਰ ਚਾਰ ਇਕੱਠੇ ਖਾ ਜਾਂਦੀ ਹੈ।
ਚੱਲ
ਲੈ ਤੂੰ ਮੈਨੂੰ ਕਦੋਂ ਦੇਖ ਲਿਆ ਖਾਂਦੀ ਨੂੰ?
ਨਹੀਂ ਬਸ ਮੈਂ ਵੀ ਖਾ ਲੂੰਗੀ ਬਹਾਨੇ ਨਾਲ
ਚੱਲ ਚੰਗਾ ਚੱਲੀਏ ਮੰਮਾ ਲਈਏ।
ਚਲ ਲਿਆ।
ਹਾਂ ਚੱਲ ਚੰਗਾ ਆ ਗਏ ਅਸੀਂ।
ਦੇਖਿਆ, ਗੱਲ ਤੇ ਤਾਂ ਜਮਾ ਨਹੀਂ ਆਉਂਦੇ ਹੈਗੇ, ਆਪਦੀ ਲੱਤ ਤੇ ਉੱਪਰ ਰੱਖਦੇ ਨੇ ਹਰ ਵਾਰੀ। ਐਂ ਤਾਂ ਜਮੀ ਨਹੀਂ ਕਹਿੰਦੇ ਵੀ ਅਸੀਂ ਗਲਤ ਆਂ ਭਾਈ, ਕਿੰਨਾ ਮਰਜ਼ੀ ਸਮਝਾ ਲਓ ਇਹਨਾਂ ਨੂੰ।
ਆਹੋ ਦੇਖ ਲਿਆ। ਨਾਲੇ ਮਾਮਾ ਤਾਂ ਕਰਾਉਣ ਨੂੰ ਕਰਾ ਵੀ ਦੇਵੇ, ਤੇਰੇ ਘਰ ਵਾਲਾ ਨਹੀਂ ਮਾਣ ਹੈਗਾ, ਉਹੀ ਨਹੀਂ ਦਿੰਦਾ ਕਰਾਉਣ। ਤੇ ਨਾਲੇ ਮੇਰੀ ਗੱਲ ਸੁਣ ਲੈ, ਇਹਨਾਂ ਕਿੰਨਾ ਕੁ ਟਾਈਮ ਇਹਨੂੰ ਰੋਟੀਆਂ ਖਵਾਈ ਜਾਏਂਗੀ? ਤੂੰ ਹੀ ਕਹਿੰਦੀ ਰਿਹਾ ਕਰ, ਇੱਕ ਨਾ ਇੱਕ ਦਿਨ ਤਾਂ ਬਣ ਜੂਗੀ ਗੱਲ।
ਮੈਨੂੰ ਨਹੀਂ ਲੱਗਦਾ ਹੈਗਾ ਕੋਈ ਗੱਲਬਾਤ ਬਣੂਗੀ ਬਈ। ਨਾਲੇ ਇਹਨਾਂ ਕੋਲ ਨਾ ਬਾਲੀਆਂ ਹੁਣ ਆਹ ਗੱਲਾਂ ਨਾ ਛੇੜੀ, ਇਹ ਤਾਂ ਐਂ ਕਹਿ ਦੇਣਗੇ ਵੀ Lovepreet ਨੇ ਉਂਗਲਾਂ ਲਾਤੀਆਂ।
ਮੈਂ ਤਾਂ ਕਾਹਨੂੰ ਛੇੜਦੀ ਆ, ਤਾਂ ਤੂੰ ਮੇਰੇ ਕੋਲੇ ਗੱਲ ਕਰ ਲਈ, ਮੈਂ ਤਾਂ ਤਾਂ ਕਰਕੇ ਛੇੜ ਲਈ।
ਚੱਲ ਮੈਂ ਦੇਖ ਕੇ ਆਉਣੀ ਅੜੀਏ, ਚਾਚੂ ਬਣੀ ਹੈ ਕਰਨਾ ਬਈ। ਦੋ ਘੰਟੇ ਲਾਤੇ ਉੱਥੇ ਹੀ ਹੱਥ ਪੱਲੇ ਮਾਰਦੀ ਫਿਰੀ ਜਾਂਦੀ, ਆਪਦੇ ਰਿਸ਼ਤੇਦਾਰਾਂ ਦਾ ਲੱਡੂ ਖਵਾ ਰੱਖੇ ਹੁੰਦੇ ਹੁਣ ਤੱਕ।
ਤੂੰ ਤਾਂ ਉਹੀ ਕਾਲ ਕਰੀ ਜਾਨੀ ਆ ਦੱਸ ਇੱਕ ਰਾਤ ਹੋਰ ਰਹਿ ਜਾ ਹੁਣ। ਤੂੰ ਕੀ ਰੋਜ਼ ਹੀ ਆਉਣੀ ਹੈਗੀ?
ਐਂ ਕਰਦੀ ਕਰਦੀ ਭੈਣੇ ਤੂੰ ਮੈਨੂੰ ਦੋ ਦਿਨ ਰੱਖ ਲਿਆ।
ਲਵਪ੍ਰੀਤ
ਆ ਕਿਹੜੀ ਹੁੰਦੀ ਫੋਨ ਬੋਲ ਮਾਰਦੀ?
ਬਸ ਹੈਗੀ ਉਰੇ ਚੁਗਲੂ ਜੀ ਇੱਕ। ਸਾਡੇ ਤਾਏ ਦੀ ਨੂੰਹ ਹੈਗੀ। ਆ ਜਾ ਆ ਜਾ ਘਰੀ ਆ। ਇਹਨੂੰ ਬਾੜਾ ਮੂੰਹ ਜਾ ਨਾ ਲਾਈ ਇਹਨੂੰ।
ਅਹੀ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ। ਕੌਣ ਹੈ ਲਵਪ੍ਰੀਤ?
ਭੈਣ ਹੈ ਮੇਰੀ ਮਾਸੀ ਦੀ ਕੁੜੀ ਹੈ।
ਅੱਛਾ ਚੱਲ ਵਧੀਆ ਫਿਰ ਤਾਂ ਮਿਲ ਗਈ ਹੈ ਤੈਨੂੰ।
ਹੂੰ
ਕਦੋਂ ਆਈ ਸੀ?
ਇਹ ਤਾਂ ਪਰਸੋਂ ਦੀ ਆ ਰਹੀ ਹੈ।
ਅੱਛਾ ਫਿਰ ਮੈਂ ਤਾਂ ਗੇੜਾ ਨਹੀਂ ਮਾਰਿਆ ਤੁਹਾਡੇ ਘਰੇ ਮੁੜ ਕੇ।
ਹਾਂ ਉਹ ਤੂੰ ਜਦੋਂ ਗਈ ਆ ਬਸ ਤੇ ਬਾਅਦ ਚ ਹੀ ਆ ਗਈ ਤੀ ਇਹ।
ਹੋਰ ਹੂੰ ਅੱਛਾ ਉਹਦੀ ਆ ਗਈ ਸੀ ਹੈਂ ਚੱਲ ਵਧੀਆ ਕੀਤਾ ਮਿਲ ਗਈ ਤੂੰ ਲਵਪ੍ਰੀਤ ਨੂੰ।
ਹੂੰ।
ਹੋਰ ਕਿਹੜਾ ਰੋਜ਼ ਆਉਣੀ ਆ ਚੱਲ ਤੂੰ।
ਹਾਂਜੀ ਹਾਂਜੀ।
ਤੇ ਫਿਰ ਤਾਂ ਦੇਖ ਲਏ ਹੋਣਗੇ ਹੈ ਹਾਲਾਤ ਹਲੂਤ ਘਰ ਦੇ।
ਕਿਉਂ ਘਰ ਦੇ ਹਾਲਾਤਾਂ ਨੂੰ ਕੀ ਹੋਇਆ ਹੈ? ਚੰਗਾ ਭਲਾ ਘਰ ਹੈ।
ਘਰ ਤਾਂ ਚੰਗਾ ਭਲਾ ਹੈ। ਮੈਂ ਤਾਂ ਇਹਨੂੰ ਕਹਿੰਦੀ ਆ ਮਾਮੇ ਨੂੰ। ਆ ਜਿਹੜਾ ਮਾਮਾ ਆ ਰਿਹਾ।
ਮਾਮੇ ਬਾਰੇ ਇਹਨਾਂ ਨੂੰ ਵੀ ਪਤਾ ਹੈ।
ਲੈ ਮੈਨੂੰ ਕਿਉਂ ਨਹੀਂ ਪਤਾ ਹੋਊਗਾ? ਮੈਂ ਤਾਂ ਇਹਦੇ ਨਾਲ ਵੀ ਪਹਿਲਾਂ ਹੀ ਹੋਈ ਆ।
ਸਾਰੇ ਪਿੰਡ 'ਚ ਪਤਾ ਹੈ ਮਾਮੇ ਬਾਰੇ ਤਾਂ ਬਈ।
ਇਹ ਗੱਲ ਤੁਸੀਂ ਵਧੀਆ ਕੀਤੀ ਹੈ। ਮੈਂ ਵੀ ਇਹਨੂੰ ਇਹੀ ਸਮਝਾ ਕੇ ਗਈ ਹਾਂ। ਮੈਂ ਕਿਹਾ ਤੂੰ ਜ਼ਮੀਨ ਲੈ ਲੈ ਨਾਮ ਕਰਵਾ ਲੈ ਆਪਦੇ।
ਪ੍ਰੀਤ ਇਹਦੇ ਕੋਲ ਇਹੋ ਜਿਹੀਆਂ ਗੱਲਾਂ ਨਾ ਕਰ ਇਹਦੀ ਬਹੁਤ ਗੰਦੀ ਆਦਤ ਹੈ ਮੇਰੀ ਸੱਸ ਕੋਲੇ ਚੋ ਦਿੰਦੀ ਹੈ ਸਾਰੀਆਂ ਗੱਲਾਂ।
ਗੰਦੀ ਆਦਤ ਮੇਰੀ ਨਹੀਂ ਹੈਗੀ ਤੇਰੀ ਹੈਗੀ ਜਿਹੜੀ ਤੇਰੇ ਪਚਦੀ ਨਹੀਂ ਹੈਗੀ ਗੱਲ। ਮੈਂ ਤੈਨੂੰ ਬਥੇਰਾ ਸਮਝਾਇਆ ਸੀ ਇਹਦੇ ਗੱਲ ਪਚਦੀ ਨਹੀਂ ਹੈਗੀ ਇਹਨੇ ਸਾਰਿਆਂ ਕੋਲ ਕਰਤੀ ਮੇਰੇ ਛਿੱਤਰ ਪਵਾਤੀ।
ਲੈ
ਮੈਂ ਤਾਂ ਇਹਦੀ ਭਲਾਈ ਵਾਸਤੇ ਕਹਿੰਦੀ ਹੁੰਨੀ ਆ ਇਹਨੂੰ ਐ ਲੱਗਦਾ ਮੇਰੇ ਮਾੜੇ ਵਾਸਤੇ ਕਹਿੰਦੀ ਐ।
ਗੱਲ ਤਾਂ ਲਵਪ੍ਰੀਤ ਸਹੀ ਕਹਿ ਰਹੀ ਹੈ ਉਹ।
ਹੂੰ
ਕੱਲੀਆਂ ਗੱਲਾਂ ਕਰਨ ਦਾ ਵੀ ਕੀ ਫਾਇਦਾ ਪ੍ਰੀਤ ਫਿਰ? ਕੋਈ ਹੱਲ ਵੀ ਦੱਸੇ ਬੰਦਾ ਤੁਸੀਂ ਤਾਂ ਦੋਵੇਂ ਜਣੀਆਂ ਮੈਨੂੰ ਕਹੀ ਜਾਂਦੀ ਹੋ ਮਾਮਾ ਪਿੱਪਲ ਲੱਗ ਰਿਹਾ ਮਾਮਾ ਪਿੱਪਲ ਲੱਗ ਰਿਹਾ ਵੀ ਉਹਨੂੰ ਘਰੋਂ ਕੱਢਣ ਦਾ ਵੀ ਕੋਈ ਤਰੀਕਾ ਹੋਊਗਾ?
ਹੱਲ ਬਈ ਇਹਨੂੰ ਕੀ ਦੱਸੀਏ? ਮੈਂ ਇਹਨੂੰ ਦੱਸ ਕੇ ਗਈ ਇਹਨੇ ਸਾਰਿਆਂ ਕੋਲ ਦੱਸਤਾ ਤੇ ਮੈਂ ਮੈਨੂੰ ਤਾਂ ਮਾਮੇ ਤੋਂ ਮਾਫੀ ਮੰਗਣੀ ਪਈ ਤੇਰੇ ਕਰਕੇ ਉਹ ਵੀ।
ਨਹੀਂ ਚੰਗਾ ਫਿਰ ਉਦੋਂ ਦੱਸ ਤਾਂ ਗਲਤੀ ਹੋ ਗਈ। ਮੰਗਣੀ ਪਈ।
ਹੋਰ ਕੀ ਕਰਾਂ ਫਿਰ ਮੈਂ?
ਉਹ ਤਾਂ ਤੂੰ ਤੇਰੇ ਝੰਡੇ ਝੂਲਦੇ ਨੇ ਮਾਰਿਆ ਕਿਸੇ ਤੋਂ ਤੂੰ ਮਾਫੀ ਮੰਗੀ ਹੀ ਨਹੀਂ ਕਦੇ।
ਐ ਥੋੜੀ ਮੰਗੀ ਆ ਫਿਰ ਇਹ ਲੜਦੀ ਹੈਗੀ।
ਤੁਸੀਂ ਤਾਂ ਆਪਸ ਵਿੱਚ ਲੜੀ ਜਾਂਦੀ ਹੋ ਹੁਣ। ਮੈਨੂੰ ਲੱਗਦਾ ਇਹਦਾ ਦਿਮਾਗ ਹੈਗਾ ਇਹ ਤੋਂ ਸਕੀਮ ਲੈ ਲੈ ਕਰ ਕੋਈ। ਗੱਲਾਂ ਤਾਂ ਸਾਰੀਆਂ ਸੱਚ ਕਹਿੰਦੀ ਹੈ ਇਹ।
ਜੇ ਕੋਈ ਸਕੀਮ ਦਊਗੀ ਫੇਰ ਇਹ ਹੈ।
ਸਕੀਮ ਤਾਂ ਮੈਨੂੰ ਦਿੰਦੀ ਚੰਗੀ ਭਲੀ। ਇਹਨੇ ਮੇਰੀ ਉਦੋਂ ਬੇਇੱਜ਼ਤੀ ਕਰਤੀ ਆਪਾਂ ਮੁੜ ਕੇ ਭਾਈ ਗੱਲ ਨਹੀਂ ਛੇੜੀ ਹੈਗੀ ਫਿਰ ਮੈਨੂੰ ਵੀ ਕੀ ਲੋੜ ਸੀ?
ਹੁਣ ਤੂੰ ਪੈਂਡਾ ਵੀ ਛੱਡ ਦੇ ਇੱਕ ਗੱਲ ਦਾ ਫਿਰ। ਮੁੜ ਮੁੜ ਕੇ ਬੋਤੀ ਬੋੜ ਥੱਲੇ। ਦੋਏ ਜਣੀ ਕੋਈ ਸਕੀਮ ਲੜਾਓ ਦੱਸੋ ਮੈਨੂੰ ਸਕੀਮ ਕੋਈ ਵੀ ਕੀ ਕਰਾਂ ਮੈਂ ਤਾਂ ਉਵੇਂ ਹੀ ਕਰਨ ਨੂੰ ਤਿਆਰ ਹਾਂ।
ਕੀ ਉਹ ਕਰੀਏ ਹੁਣ ਦੱਸ।
ਤੂੰ ਤਾਂ ਮੇਰੇ ਕੋਲ ਕਦੇ ਫੋਨ ਤੇ ਵੀ ਨਹੀਂ ਗੱਲ ਕਰੀ ਹੁਣ ਤਾਂ ਮੇਰਾ ਟਾਈਮ ਵੀ ਹੋ ਰਿਹਾ ਜਾਣ ਦਾ।
ਚੱਲ ਆ ਜਾ ਜੇ ਹੋਰ ਰਹਿ ਜਾ ਹੋਰ
ਨਹੀਂ ਤੂੰ ਤਾਂ ਉਹੀ ਕਾਲੀ ਮਚਾ ਰੱਖੀ ਹੈ ਹੋਰ ਅੜੀਏ ਤਾਂ ਮੈਂ ਤਾਂ ਕਹੀ ਜਾਨੀ ਆ
ਨਾ ਬਈ ਸਰਦਾ ਨਹੀਂ ਹੈਗਾ ਘਰੇ ਘਰੇ ਕੋਈ ਨਹੀਂ ਹੈਗਾ।
ਹੂੰ ਜਦੋਂ ਦੀ ਮੈਂ ਮ- ਉਹੀ ਗੱਲ ਮੱਝ ਹੱਥ ਪੈਰੀ ਹੋਵੇ ਤਾਂ ਐ ਗੱਲਾਂ ਕਰਦੀ ਐ ਮੱਝਾਂ ਇਹਨਾਂ ਦੇ ਹੈ ਵੀ ਨਹੀਂ।
ਨੀ ਸਕੀਮ ਬਣਾ ਲਾਂਗੇ
ਆਪ ਤਾਂ ਤੂੰ ਇੱਕ ਦਿਨ ਵੀ ਨਹੀਂ ਆਈ ਮੈਨੂੰ ਦੋ ਦਿਨ ਰੱਖ ਲਿਆ।
ਨਹੀਂ ਆਉਂਗੀ ਭੈਣੇ ਜੇ ਕੋਈ ਲੈ ਕੇ ਆਊਗਾ ਉਹੀ ਗੱਲ ਇਹਨਾਂ ਦੀਆਂ ਰੋਟੀਆਂ ਕੌਣ ਥੱਪੂਗਾ ਮੇਰੇ ਬਿਨਾ ਉਹ ਤਾਂ ਜੜ ਦੁਖਣ ਦਾ ਬਹਾਨਾ ਲਾ ਕੇ ਪੈ ਜਾਂਦੀ ਐ
ਨਹੀਂ ਇਹਨੂੰ ਤਾਂ ਇਹੀ ਨਹੀਂ ਲੋਟ ਆਉਂਦੀ ਹੈਗੀ ਸੱਸ ਵੀ ਇਹੀ ਜੀ ਹੈ ਮੇਰੇ ਕੋਲ ਇੰਨੀਆਂ ਚੁਗਲੀਆਂ ਕਰਦੀ ਇਹਦੀਆਂ ਹਾਂ।
ਦੇਖ ਲੈ ਫਿਰ।
ਇਹੀ ਹੈ ਜਿਹੜੀ ਉਹਨਾਂ ਨੂੰ ਰੋਟ ਖਵਾਈ ਜਾਂਦੀ ਹੈ ਮੈਂ ਤਾਂ ਇਹੀ ਨੂੰ ਹੀ ਨਾ ਮੂੰਹ ਲਾਵਾਂ।
ਹੋਰ ਇਹੀ ਭੋਲੀ ਐ ਮੇਰੇ ਕੋਲੇ ਹੁੰਦੀ ਮੈਂ ਤਾਂ ਕੋਈ ਨਾ ਰੱਖਦੀ ਉਹਨੂੰ।
ਫਿਰ ਹੁਣ ਕੱਢ- ਘਰੋਂ ਵੀ ਕੀ ਕਿਵੇਂ ਕੱਢੂੰਗੀ ਲੋਕ ਕੀ ਕਹਿਣਗੇ?
ਅੱਡ ਬਠਿਆ ਦੇ।
ਹਾਂ ਕੁੜੇ ਨਾਲੇ ਮਾਮੇ ਨੂੰ ਅੱਡ ਬਿਠਾ ਦੇ ਨਾਲੇ ਉਹਨੂੰ ਅੱਡ ਬਿਠਾ ਦੇ।
ਆਹ, ਅੱਡ ਹੁੰਦੇ ਨੇ।
ਆਹੋ ਨਾਲੇ ਪਤਾ ਲੱਗੂ ਕਿ ਮੈਂ ਰੋਟੀਆਂ ਖਵਾਈਆਂ ਜਾਂਦੀਆਂ ਨੇ।
ਨਾਲੇ ਰੋਟੀਆਂ ਪਕਾ ਕੇ ਦੇਈ ਜਾਊਗੀ ਉਹਨੂੰ।
ਠੇਕਾ ਮਾਮਾ ਸਾਨੂੰ ਦਿੰਦਾ ਅੱਡ ਹੋ ਕੇ ਆਪਦੇ ਜੇਬ 'ਚ ਪਾਇਆ ਕਰਨਗੇ ਬੌਲੀਓ ਐਵੇਂ ਦਿਮਾਗ ਲੜਾ ਲਓ।
ਨਹੀਂ ਇਹ ਵੀ ਉਹ ਆ ਫਿਰ।
ਹੋਰ? ਮੈਨੂੰ ਤਾਂ ਬਸ ਹੋਣਾ ਹੀ ਹੈ ਵੀ ਜ਼ਮੀਨ ਸਾਰੀ ਇੱਥੇ ਹੀ ਲੈ ਆਉਣ ਉੱਥੋਂ ਵੇਚ ਕੇ।
ਨਹੀਂ ਉਹ ਤਾਂ ਲਿਆਊਗਾ ਉਹ ਕਿੱਥੇ ਜਾਂਦੀ ਹੈ ਜ਼ਮੀਨ? ਜਦੋਂ ਰੋਟੀ ਉਰੇ ਖਾਂਦਾ ਜ਼ਮੀਨ ਵੀ ਲਿਆਊਗਾ।
ਨਹੀਂ ਕਿਤੇ ਤਾਂ ਪਾਪ ਵਾਹਿਆ ਕਰੀਏ ਆਪਣੇ ਪੈਸੇ ਕਿ ਡਬਲ ਹੋਣ ਕਿਤੇ ਠੇਕੇ ਦੇ ਤਾਂ ਉਹੀ ਗੱਲ ਅੱਧ ਪਚੱਧੇ ਰਹਿ ਜਾਂਦੇ ਨੇ।
ਉਹਨਾਂ ਨੂੰ ਤਾਂ ਨਜ਼ਾਰੇ ਲੱਗ ਰਹੇ ਨੇ ਲੈ ਉਹਦੇ ਭਾਈ ਤੇ ਭਰਜਾਈ ਨੂੰ।
ਹੋਰ
ਹਾਂ ਫਿਰ ਉਹਨਾਂ ਨੂੰ ਸਬਕ ਤਾਂ ਇਸੇ ਗੱਲ ਦਾ ਮਿਲਣਾ ਚਾਹੀਦਾ ਨਾ ਵੀ ਅਸੀਂ ਰੋਟੀ ਨਹੀਂ ਖਵਾਉਂਦੇ ਇਸੇ ਗੱਲ ਦੀ ਸਜ਼ਾ ਹੋਣੀ ਚਾਹੀਦੀ ਉਹਨਾਂ ਨੂੰ ਤਾਂ ਇਹ।
ਹੂੰ
ਹੂੰ
ਕੀ ਕਰੀਏ ਦੱਸ ਦਿਮਾਗ ਹੀ ਹੋ ਰਿਹਾ ਮੇਰਾ ਤਾਂ।
ਇਹ ਤਾਂ ਬੰਦਾ ਵਿਹਲਾ ਬੈਠਾ ਹੋਵੇ ਸਕੀਮ ਫੇਰ ਲੜਾਵਾਂਗੇ। ਹੁਣ ਤਾਂ ਮੇਰੇ ਵੀ ਕੰਮ ਪਏ ਨੇ ਇੰਨੇ।
ਨ- ਫਿਰ ਤੂੰ ਅੱਧ ਵਿਚਾਲੇ ਕੰਮ ਛੱਡ ਕੇ ਨਾ ਆਇਆ ਕਰ ਜੱਸੀ ਨਿਬੇੜ ਕੇ ਆਇਆ ਕਰ ਬਈਓ ਸਾਡੇ ਘਰੇ ਤਾਂ।
ਚੱਲ ਕੋਈ ਨਾ ਹੁਣ ਨਿਬੇੜ ਕੇ ਆਇਆ ਕਰੂੰਗੀ।
ਆਹੋ।
ਗੇੜਾ ਮਾਰਨੇ ਆਈ ਸੀ ਮੈਨੂੰ ਲੱਗਦਾ ਨਾ।
ਨਹੀਂ ਮੈਂ ਤਾਂ Lovepreet ਕੋਲੇ ਆਈ ਸੀਗੀ। ਦੋ ਮਿੰਟ ਮੈਂ ਚੱਲ ਗੱਲਾਂ ਮਾਰ ਆਉਂਦੀ ਹਾਂ।
ਊਂ ਵੀ ਤੂੰ ਗਲਤ ਟਾਈਮ ਤੇ ਆਈ ਆ ਸਾਡੀਆਂ ਤਾਂ ਦੋਏ ਭੈਣਾਂ ਦੀਆਂ ਸੌ ਗੱਲਾਂ ਹੁੰਦੀਆਂ ਨੇ ਆਪਸ ਵਿੱਚ ਤੈਨੂੰ ਨਹੀਂ ਵੀ ਦੱਸਣ ਵਾਲੀਆਂ ਹੁੰਦੀਆਂ।
ਨਹੀਂ ਇਹ ਕੀ ਗੱਲਾਂ ਨੇ ਤੁਹਾਡੀਆਂ ਦੱਸ।
ਲੈ ਹੁਣ ਭੈਣ ਭ- ਭਾਈਆਂ ਦੇ ਉਹੀ ਗੱਲ ਸੌ ਦੁੱਖ ਸੁੱਖ ਹੁੰਦੇ ਨੇ ਹੁਣ ਜਿੱਦੇ ਤੇਰਾ ਕੋਈ ਰਿਸ਼ਤੇਦਾਰ ਆ ਜਾਂਦਾ ਮੈਂ ਤੇਰੇ ਘਰੇ ਕਦੇ ਆਈ ਆ ਘਰੇ?
ਲੈ ਤੂੰ ਤਾਂ ਨੀ ਊਂ ਵੀ ਨਹੀਂ ਆਉਂਦੀ ਹੈਗੀ। ਇਹ ਪਰਸੋਂ ਦੀ ਆ ਰਹੀ ਆ, ਹਾਲੇ ਤੱਕ ਤੁਹਾਡੇ ਗੱਲਾਂ ਹੀ ਨਹੀਂ ਹੋਈਆਂ। ਜਦੋਂ ਮੈਂ ਆ ਜਾਂਦੀ ਉਦੋਂ ਕਹਿੰਦੀ ਸਾਡੇ ਗੱਲਾਂ ਹੁ- ਹੁੰਦੀਆਂ ਸੀ। ਚੱਲ ਭਾਈ ਕੋਈ ਨਾ।
ਕਿੱਥੇ ਬੱਸ ਤੇ ਧੱਕੇ ਖਾਊਂਗੀ ਮੈਂ? ਉਹਨਾਂ ਨੂੰ ਹੀ ਫੋਨ ਕਰ ਦਿੰਨੀ ਆ ਆ ਕੇ ਲੈ ਜਾਣਗੇ। ਦੁਪਹਿਰਾ ਤਾਂ ਹੋਇਆ ਪਿਆ ਨਹੀਂ ਬੱਸਾਂ ਚ ਆਥਣ ਹੋ ਜਾਊਗਾ ਮੈਨੂੰ ਤਾਂ।
ਹੈਲੋ।
ਹੈਲੋ
ਹੈਲੋ।
ਹਾਂਜੀ ਕੌਣ?
ਲਾਡੀ ਬੋਲ।
ਤੇਰੇ ਬਾਈ ਨਾਲ ਗੱਲ ਕਰਾਈ?
ਹੈਲੋ।
ਤੇਰੇ ਬਾਈ ਨਾਲ ਗੱਲ ਕਰਾ ਦੇ।
ਉਹ ਹੈ ਨੀ ਗਾ ਬਾਈ ਮੇਰੇ ਕੋਲੇ ਫੋਨ ਉਹਦਾ।
ਤੇਰੇ ਕੋਲੇ ਆ ਫੋਨ ਉਹ ਕਿੱਥੇ ਗਿਆ ਹੈ?
ਉਹ ਇੱਥੇ ਸੀ ਕੰਮ ਗਿਆ ਹੋਇਆ ਕਿਤੇ।
ਲੈ ਉਹ ਤਾਂ ਫੋਨ ਤਾਂ ਉਹੀ ਨਹੀਂ ਕਿਸੇ ਨੂੰ ਫੜਾਉਂਦਾ ਆਪਦਾ ਤੇਰੇ ਬਾਈ ਨਾਲ ਗੱਲ ਕਰਾ ਮੇਰੀ
ਉਹ ਮੇਰੇ ਕੋਲੇ ਆ ਫੋਨ ਬਈ ਤੂੰ ਸਮਝ ਵੀ ਲਿਆ ਕਰ।
ਲੈ ਫੋਨ ਕੱਟ ਗਿਆ ਕਮਾਲ ਕਰਦਾ ਹੈ। ਨਾਲੇ ਤਾਂ ਉਹੀ ਨਹੀਂ ਕਿਸੇ ਨੂੰ ਆਪਦਾ ਫੋਨ ਫੜਾਉਂਦਾ ਦੁਬਾਰੇ ਲਾਉਣੀ ਆ
ਹੈਲੋ।
ਹੈਲੋ
ਹੈਲੋ।
ਬਾਈ ਫੋਨ ਕੱਟੀਆਂ ਨੇ ਮੇਰੀ ਗੱਲ ਤਾਂ ਸੁਣ ਲੈ ਪਹਿਲਾਂ ਪੂਰੀ ਉਹ ਤਾਂ ਉਹੀ ਨਹੀਂ ਆਪਦਾ ਕਿਸੇ ਨੂੰ ਫੋਨ ਫੜਾਉਂਦਾ ਐਵੇਂ ਹੀ। ਮੈਨੂੰ ਗੱਲ ਦੱਸ ਕੀ ਹੈ
ਮੇਰੀ ਗੱਲ ਸੁਣ ਬਈ ਜੇ ਫਿਰ ਤੇ ਗੱਲ ਇਹ ਸੁਣਨੀ ਹੈ ਉਹਦਾ ਤਾਂ ਹੋ ਗਿਆ ਐਕਸੀਡੈਂਟ ਜੇ ਸੱਚ ਪੁੱਛਦੀ ਐ। ਅਸੀਂ ਤਾਂ ਹਸਪਤਾਲ 'ਚ ਲੈ ਕੇ ਗਏ ਹੋਏ ਸੀ ਉਹਨੂੰ ਅਸੀਂ ਮਾਨਸਾ ਹਸਪਤਾਲ ਦੇ ਬਾਹਰ ਖੜੇ ਸੀਗੇ। ਉਹ ਅੰਦਰ ਹੈ ਹਜੇ ਡਾਕਟਰ ਉਹਨੂੰ ਐਡਮਿਟ ਨਹੀਂ ਕਰ ਰਹੇ ਹੈਗੇ ਮਤਲਬ ਪੰਜਾਹ ਹਜ਼ਾਰ ਰੁਪਈਆ ਭਾਲਦੇ ਨੇ ਪਹਿਲਾਂ ਤੂੰ ਪੰਜਾਹ ਹਜ਼ਾਰ ਰੁਪਈਆ ਲੈ ਕੇ ਆ ਜਾ।
50000 ਰੁਪਿਆ ਸੱਟਾਂ ਤਾਂ ਨਹੀਂ ਸੱਟਾਂ ਤਾਂ ਨਹੀਂ ਲੱਗੀਆਂ ਉਹਦੇ ਵਾਲੀਆਂ
ਹਾਂ ਅਸੀਂ ਸਾਰੇ ਕਿਤੋਂ ਕਰ ਲਿਆ ਪਤਾ ਕਿਤੋਂ ਵੀ ਹੱਲ ਨਹੀਂ ਹੋਇਆ ਹੈਗਾ ਪੈਸਿਆਂ ਦਾ।
ਉਦਾਂ ਠੀਕ ਹੈ ਉਹ
ਹਾਂ ਊਂ ਤਾਂ ਠੀਕ ਹੈ ਪੰਜਾਹ ਹਜ਼ਾਰ ਰੁਪਈਆ ਮੰਗਦੇ ਆ ਪਹਿਲਾਂ ਡਾਕਟਰ ਫਿਰ ਐਡਮਿਟ ਕਰਨਗੇ ਉਹਨੂੰ।
ਹਾਏ 50000 ਮੇਰੇ ਕੋਲ ਤਾਂ 2 ਰੁਪਏ ਨਹੀਂ ਹੈਗੇ ਮੈਂ 50000 ਕਿੱਥੋਂ ਲਿਆਵਾਂ
ਬਈ ਇਹਦਾ ਫਿਰ ਹੱਲ ਕਰਨਾ ਪਊਗਾ ਕੋਈ।
Loveਪ੍ਰੀਤ ਹਾਏ ਮੈਂ ਮਰ ਜਾ।
ਕੀ ਹੋਇਆ ਪੁੱਤ?
ਮਾਸੀ ਜੀ ਲਾਪਰੀ ਨੂੰ ਬੁਲਾ ਦਿਓ।
Lovepreet
ਹਾਂ ਹਾਂ ਕੀ ਹੋਇਆ?
ਲਾਪੇ ਤੇਰੇ ਬਾਈ ਦਾ ਐਕਸੀਡੈਂਟ ਹੋ ਗਿਆ ਪਤਾ ਨਹੀਂ ਕਿਵੇਂ। ਤੇ ਡਾਕਟਰ ਨੇ ਤੇ ਡਾਕਟਰ ਨੇ 50000 ਰੁਪਇਆ ਮੰਗਿਆ ਹੈ।
ਐਕਸੀਡੈਂਟ
ਮੇਰੇ ਕੋਲ ਤਾਂ 2 ਰੁਪਏ ਵੀ ਨਹੀਂ ਹੈਗੇ।
ਤੈਨੂੰ ਕਿਹਦਾ ਫੋਨ ਆਇਆ? ਕਦੋਂ ਹੋਇਆ ਐਕਸੀਡੈਂਟ? ਠੀਕ ਵੀ ਆ ਉਹ?
ਠੀਕ ਤਾਂ ਹੈਗਾ ਕਹਿੰਦੇ ਸੱਟਾਂ ਤਾਂ ਘੱਟ ਲੱਗੀਆਂ। ਪਰ ਕਹਿੰਦੇ
ਤਾਰੀ ਕਿੱਥੇ ਆ?
ਤਾਰੀ?
ਫੇਰ ਕੀ ਕਹਿੰਦੇ
ਕਹਿੰਦੇ ਜਦੋਂ ਤੱਕ ਪੈਸੇ ਨਹੀਂ ਭਰਦੇ ਨਾ ਉਦੋਂ ਤੱਕ ਐਡਮਿਟ ਨਹੀਂ ਕਰਦੇ ਉਹਨੂੰ।
ਉਰੀ ਤੀਗਾ
ਹਾਂ
ਉਰੇ ਆ ਪੁੱਤ
ਤੇ ਮੇਰੇ ਕੋਲ ਤਾਂ ਕੁਝ ਵੀ ਨਹੀਂ ਹੈਗਾ।
ਮਜ਼ਾਕ ਨਾ ਕਰਦੇ ਹੁਣ ਕਿਤੇ ਤੂੰ ਫੋਨ ਲਾ ਉਹਦੇ ਫੋਨ ਤੇ
ਨਹੀਂ ਨਹੀਂ ਲਾਪੇ ਤੇ ਇਹੀ ਜਿਹੀ ਗੱਲਾਂ ਦਾ ਮਜ਼ਾਕ ਥੋੜੀ ਹੁੰਦਾ ਨਾ ਤੇਰਾ ਬਾਈ ਤਾਂ ਉਹੀ ਨਹੀਂ ਕਿਸੇ ਨੂੰ ਫੋਨ ਫੜਾਉਂਦਾ।
ਕੀ ਹੋ ਗਿਆ ਕੀ ਹੋ ਗਿਆ?
ਇਹਦੇ
ਪ੍ਰੀਤ ਦੇ ਹਸਬੰਡ ਦਾ ਡ- ਕਹਿੰਦੇ ਐਕਸੀਡੈਂਟ ਹੋ ਗਿਆ ਪਤਾ ਨਹੀਂ। ਫਿਰ ਹੁਣ ਕੀ ਕਰੀਏ
ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ 50000 ਰੁਪਇਆ ਕਿੱਥੋਂ ਲੈ ਕੇ ਜਾਵਾਂ।
ਪੈਸਾ ਨਹੀਂ ਤਾਂ ਖਾਦੀ ਕੜੀ ਤੂੰ ਐਂ ਦੱਸ ਪਹਿਲਾਂ ਕਿਹੜੇ ਹਸਪਤਾਲ 'ਚ ਆਪਾਂ ਨੂੰ ਜਾਣਾ ਚਾਹੀਦਾ ਹੈ?
ਮਾਨਸ ਹੈ ਆਪਾਂ ਜਾ ਕੇ ਕੀ ਕਰਾਂਗੇ? ਲਾਡੀ ਕਹਿੰਦਾ ਮੈਂ ਸਾਰਿਆਂ ਤੋਂ ਪੁੱਛ ਲਿਆ ਕੋਈ ਨਹੀਂ ਪੈਸੇ ਦਿੰਦਾ।
ਬਈ ਫਿਰ ਚੱਲੀਏ ਤਾਂ ਸਹੀ ਕਿ ਨਾ ਕੋਈ ਨਹੀਂ ਦੇਖ ਲਾਂਗੇ ਪੈਸੇ ਦਾ ਜਿਹੜਾ ਕੁਝ ਬਣੂਗਾ।
ਕੌਣ ਹਸਪਤਾਲ ਚ ਕੀ ਹੋ ਗਿਆ?
ਤਾਰੀ ਤੁਹਾਡੇ ਕੋਲੇ ਹੋਣਗੇ ਪੈਸੇ ਚਲੋ ਆਪਾਂ ਚੱਲੀਏ ਯਾਰ ਕੀ ਪਤਾ ਕਿੰਨੇ ਕੁ ਸੱਟਾਂ ਨੇ ਵਿਚਾਰੇ ਦੇ।
ਮੇਰੇ ਲਈ ਤਾਂ 3000 ਰੁਪਏ ਲਾਪਰੀ ਦਾ।
ਪੈਸੇ ਤਾਂ ਮੇਰੇ ਕੋਲ
ਮਾਂ ਤੇਰੇ ਲਵੇ ਤੇਰੇ ਲਵੇ ਹੋਣੇ
ਲਾਪੇ ਤੈਨੂੰ ਪਤਾ ਅੱਜ ਕੱਲ ਦੇ ਡਾਕਟਰਾਂ ਦਾ ਬਿਨਾਂ ਪੈਸੇ ਦਿੱਤੇ ਕੋਈ ਐਡਮਿਟ ਨਹੀਂ ਕਰਦਾ ਕਿਸੇ ਨੂੰ ਚਾਹੇ ਬੰਦਾ ਮਰ ਜੇ ਬਾਹਰ।
ਚੱਲ ਕੋਈ ਨਹੀਂ ਮਾਂ ਤੇਰੇ ਲਵੇ
ਮੇਰੇ ਕੋਲ ਕਿੱਥੇ ਨੇ ਪੁੱਤ?
ਮੈਂ ਐ ਕਰਦੀ ਆ ਮੈਂ। ਮੇਰੇ ਕੋਲੇ ਅਬ- ਮੈਂ ਉਹ ਥੋੜੇ ਦਿਨ ਪਹਿਲਾਂ ਹੀ ਫੋਨ ਲਿਆ ਸੀ ਵੱਡਾ ਇਹਨਾਂ ਨੇ ਦਵਾਇਆ ਸੀ। ਮੇਰਾ ਫੋਨ ਵੇਚ ਦਿਓ ਜੀ।
ਨਾ ਨਾ ਲਵਪ੍ਰੀਤ
ਲੈ, ਕਦੋਂ ਫੋਨ ਐ ਮੌਕੇ ਤੇ 1.5 ਲੱਖ ਦਾ ਫੋਨ ਕੌਣ ਲਊਗਾ? ਉਹ ਕੀ ਸਸਤਾ ਵੀ ਹਾਂ ਦੇ ਦੇਣਗੇ 10 15000 ਵਾਲੇ ਉਹ
ਮੈਨੂੰ ਤਾਂ ਸਮਝ ਨਹੀਂ ਆਉਂਦੀ ਪਤਾ ਨਹੀਂ ਠੀਕ ਵੀ ਹੋਊਗਾ ਪਤਾ ਨਹੀਂ ਨਾ।
ਕੋਈ ਨਾ ਤੂੰ ਚਿੰਤਾ ਨਾ ਕਰ ਤੁਸੀਂ ਕਿਸੇ ਨੂੰ ਫੋਨ ਲਾ ਕੇ ਪੈਸਿਆਂ ਦਾ ਹੀਲਾ ਕਰੋ ਛੇਤੀ।
ਚੱਲ ਪੁੱਤ ਟੈਨਸ਼ਨ ਨਾ ਲੈ।
ਮੈਂ ਪੁੱਛਦਾ ਕਿਸੇ ਨੂੰ ਮਾਮਾ ਪ੍ਰੀਤ ਦੇ ਘਰ ਵਾਲੇ ਦਾ ਐਕਸੀਡੈਂਟ ਹੋ ਗਿਆ 50000 ਰੁਪਇਆ ਮੰਗਿਆ ਮਾਨਸਾ ਜਾਣਾ ਹਸਪੀਟਲ
ਓਏ ਹੋ ਕੀ ਗਿਆ ਮੈਨੂੰ ਐ ਤਾਂ ਦੱਸ ਦੋ।
ਹੁਣ ਤੁਸੀਂ ਗੱਲਾਂ 'ਚ ਮਸਾਲੇ ਨਾ ਫੂਕੋ ਕਿਸੇ ਨੂੰ
'ਚ
ਓਹੋ
ਫੋਨ ਲਾ ਕੇ ਪੈਸੇ ਦਾ ਅਰੇਂਜ ਕਰ ਲਓ।
ਪੁੱਛਦਾ।
ਉਹ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਤਾਰੀ। ਆ ਲੈ ਉੱਥੇ ਮੇਰੇ ਖਾਤੇ ਚੋਂ ਕਢਾ ਲਓ ਜਾਓ ਛੇਤੀ ਤੁਸੀਂ।
ਫਿਰ ਮੇ- ਮੇਰੀ ਗੱਲ ਸੁਣ ਮਾਮਾ ਤੂੰ ਨਾਲ ਹੀ ਚੱਲ।
ਉਹ ਮੈਂ ਨਾਲ ਕੀ ਕਰੂੰਗਾ ਤੁਸੀਂ ਘਰੇ ਵੀ ਚਾਹੀਦਾ ਬੰਦਾ ਤੁਸੀਂ ਜਾਓ ਛੇਤੀ।
ਪ੍ਰੀਤ ਚੱਲ ਬਈ ਫਿਰ ਛੇਤੀ ਚੱਲੀਏ ਆਪਾਂ ਆ ਜਾ।
ਚੱਲ ਪ੍ਰੀਤ ਛੇਤੀ
ਆ
ਜਾਓ ਜਾਓ ਫਿਰ
ਚੱਲ
ਜਾ ਛੇਤੀ ਨੇ ਮੈਂ ਪੈਸੇ ਕਢਵਾਉਣਾ।
ਦੱਸ ਦੀ ਫੋਨ ਤੇ ਕਿਵੇਂ ਆ ਚੰਗਾ
ਨਾਲੇ ਲੈ ਜਾ ਕੁੜੀ ਨੂੰ।
ਹਾਂ ਹਾਂ।
ਚੱਲ ਅਸੀਂ ਵੀ ਤੇਰੇ ਨਾਲ ਹੀ ਚੱਲਦੇ ਆਂ ਪ੍ਰੀਤ ਤੈਨੂੰ ਕੱਲੀ ਨੂੰ ਨਹੀਂ ਜਾਣ ਦਿੰਦੇ ਹੈਗੇ।
ਹੋਰ ਜਾਓ ਜਾਓ ਪੁੱਤ ਜਲਦੀ ਜਾਓ
ਮਾਮਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਨਾਲੇ ਨਾ ਮੈਨੂੰ ਮਾਫ ਕਰ ਦਿਓ।
ਚੱਲ।
ਕਿਉਂ ਪੁੱਤ? ਮਾਫੀ ਵਾਲੀ ਤਾਂ ਇਹੋ ਜਿਹੀ ਕੀ ਗਲਤੀ ਕਰਤੀ?
ਜਿਹੀ ਜੀ ਮੇਰੇ ਤੇ ਸਿਚੁਏਸ਼ਨ ਹੈ ਨਾ ਇਸ ਟਾਈਮ ਮੇਰੇ ਨਾਲ ਕੋਈ ਆਪਦਾ ਵੀ ਨਹੀਂ ਖੜਿਆ। ਸਾਰਿਆਂ ਨੂੰ ਫੋਨ ਕਰਕੇ ਦੇਖ ਲਈ ਕਿਸੇ ਨੇ 2 ਰੁਪਏ ਵੀ ਉਧਾਰੇ ਨਹੀਂ ਦਿੱਤੇ। ਤੇ ਤੁਸੀਂ ਮੇਰੇ ਕੀ ਲੱਗਦੇ ਹੋ? ਤੁਸੀਂ ਮੈਨੂੰ ਆਪਦਾ ਏਟੀਐਮ ਫੜਾਤਾ। ਤੇ ਤੁਹਾਡੇ ਵਿਰੁੱਧ ਮੈਂ ਪਤਾ ਨਹੀਂ ਕੀ ਕੁਛ ਕਹਿੰਦੀ ਲਈ ਲਵਪ੍ਰੀਤ ਕੋਲੇ।
ਉਹ ਪੁੱਤ ਚੱਲ ਕੋਈ ਨਾ ਪੁੱਤ ਇਹ ਪੁਰਾਣੀਆਂ ਗੱਲਾਂ ਭੁੱਲੋ ਤੁਸੀਂ ਜਾਓ ਹੁਣ ਇੱਥੇ ਲੇਟ ਨਾ ਹੋਵੋ।
ਲਵਪ੍ਰੀਤ ਨਾਲੇ ਮਾਮੇ ਦਾ ਧਿਆਨ ਰੱਖਿਆ ਕਰ ਬਹੁਤ ਹੀਰਾ ਬੰਦਾ। ਜਿਹਦੀ ਮੈਂ ਨਹੀਂ ਕੁਛ ਲੱਗੀ ਉਹਨੇ ਮੇਰੇ ਬਾਰੇ ਇੰਨਾ ਕੁਛ ਸੋਚਿਆ। ਤੁਸੀਂ ਤਾਂ ਉਹਦੇ ਫਿਰ ਵੀ ਬਹੁਤ ਕੁਛ ਲੱਗਦੇ ਹੋ।
ਬਈ ਆਹ ਟਾਈਮ ਨਹੀਂ ਹੈਗਾ ਆਹ ਗੱਲਾਂ ਕਰਨ ਦਾ ਤੂੰ ਆ ਜਾ ਚੱਲੀਏ ਹੁਣ।
ਬਈ ਇਹੀ ਟਾਈਮ ਆ ਸਮਝਾਉਣ ਦਾ।
ਕੋਈ ਨਹੀਂ ਭੈਣ ਮੇਰੇ ਇਹ ਤਾਂ ਆਪੇ ਸਮਝਣਗੇ ਤੂੰ ਆ ਜਾ ਛੇਤੀ ਆ।
ਮਾਮਾ ਜੀ ਮੈਨੂੰ ਮਾਫ ਕਰ ਦਿਓ।
ਪਰ ਤੁਹਾਡਾ ਮੈਂ ਅਹਿਸਾਨ ਕਦੇ ਵੀ ਨਹੀਂ ਭੁੱਲ ਸਕਦੀ। ਜੇ ਅੱਜ ਉਹਨਾਂ ਦੀ ਜਾਨ ਬਚਦੀ ਹੈ ਨਾ, ਤਾਂ ਸਿਰਫ ਤੁਹਾਡੀ ਵਜ੍ਹਾ ਘਰ ਨਹੀਂ ਬਚੂਗੀ।
ਪੁੱਤ ਕੋਈ ਨਾ, ਉਹ ਪ੍ਰਮਾਤਮਾ ਸਾਰਿਆਂ ਦੇ ਸਿਰ ਤੇ ਆਪ ਹੀ ਹੱਥ ਰੱਖਦਾ ਹੁੰਦਾ। ਕੋਈ ਗੱਲ ਨਹੀਂ, ਤੁਸੀਂ ਜਾਓ ਪੁੱਤ, ਹੁਣ ਲੇਟ ਨਾ ਹੋ। ਵਗ
ਚੱਲ
ਚੱਲ ਪ੍ਰੀਤ
ਜਾਓ।
ਲਵਪ੍ਰੀਤ ਨਾਲੇ ਚਲੇ ਜਾ ਪੁੱਤ ਤੂੰ ਵੀ।
ਹਾਂ ਠੀਕ ਹੈ ਮਾਂ।